ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹਾਂ, ਆ ਗਏ?
ਆ ਗਏ, ਆ ਗਏ।
ਤੇਰਾ ਗੱਗਾ ਦਾ ਅੱਜ ਹੈ ਨਹੀਂ ਉਰੇ।
ਗੱਗਾ ਗਿਆ ਛੁੱਟੀ ਪਰ, ਵੀਕਐਂਡ ਵਾਲੀ ਪਰ ਹੈ।
ਉਧਰ ਮੱਕੀ ਵਾਲੇ ਫੋਨ ਕਰਦੇ ਆ ਮੱਕੀ ਵੱਢਣੇ ਨੂੰ।
ਆਹੋ, ਤੇ ਮੱਕੀ ਵਾਲੇ ਆ ਗਏ ਅੱਜ।
ਹੋਰ ਪਰਾਲੀ ਵੀ ਦੇਣੀ ਗਿਆ ਕੋਈ ਲੈ ਕੇ ਕਿ ਨਹੀਂ ਗਿਆ?
ਵਧੀਆ, ਅਸੀਂ ਹੋ ਰਹੇ ਆ, ਉਹ ਪਤਾ ਨਹੀਂ ਕਿੱਥੇ ਆ, ਉਹ ਡੈਡੀ ਪਤਾ ਨਹੀਂ ਕਿੱਥੇ ਆ।
ਹਾਂ, ਅੱਛਾ।
ਹਾਂ, ਹੱਥ ਵੀ ਛੱਡਿਆ ਆ ਜਾ ਕੇ ਉਹਨਾਂ ਨੂੰ।
ਮੱਕੀ ਫਿਰ ਮੱਕੀ ਚੱਲ ਮੱਕੀ ਤਸਵੀਰ ਬੰਨ ਲੂੰਗੇ, ਇੰਨੇ ਤਾਂ ਆਊਗਾ ਹੀ ਕੋਈ।
ਆਹ ਵੱਢ ਤਾਂ ਲਵੇ ਉਹ, ਵੱਢ ਤਾਂ ਲਵੇ।
ਹੈ ਹੋਰ ਕਿਆ ਕਹਿੰਦਾ ਮੱਕੀ ਵੱਢਣੀ, ਮੱਕੀ ਵੱਢਣੀ ਆ, ਫਿਰ ਤਾਂ ਸੈਲ ਕਰਦਾ।
ਆਹ ਸੈਲ।
ਹਾਂ ਵੀ ਸੈਲੇ ਆ, ਠੀਕ ਨੀ?
ਹਾਂ ਹੋਰ
ਕਿਹੜਾ ਜਿਹੜਾ ਮਹੀਨਾ ਚੱਲਦਾ ਆਦਾ ਨਹਾਉਂਦਾ ਫਿਰਦਾ ਇੱਥੇ ਚੱਠੇ ਮੈਂ ਨਹਾ ਲਾ ਤੂੰ।
ਹਾਂ,
ਹਾਂ,
ਇੱਥੇ ਵੱਟ ਦੀ ਇੱਕ।
ਆਹ ਬੱਟ ਹੈ ਫੇਰ ਤਾਂ ਨਾਸੇ ਪਾਉ ਮਾਰਿਆ ਪਿਆ ਹੈ।
ਹੋਰ ਯਾਰ, ਤਾਂ ਹੀ ਤਾਂ ਕਰਾਉਣ ਲੱਗੇ ਆ।
ਹੋਰ ਕਿਆ, ਹੁਣ ਇੱਕ ਜਿਹਾ ਹੋ ਜਾਊਗਾ, ਹੁਣ ਦੋ ਰੁੱਟੂ ਬਣ ਜਾਣੇ ਇਹਦੇ।
ਹਾਂ, ਮੈਂ ਤਾਂ ਮੈਂ ਮੈਂ ਤਾਂ ਕਿਹਾ ਤਾਂ ਇੱਕੋ ਕਰਦੇ, ਉਹ ਕਹਿੰਦਾ ਨੀਵਾਂ ਬਹੁਤ ਉਧਰਲਾ।
ਉੱਧਰ ਫਰਕ ਬਹੁਤ ਆ, ਸੂਰਜ ਦਾ ਪਤਾ।
ਫਿਰ ਆ ਹੁਣ ਆ ਹੁਣ ਵੱਟ ਪਾਈ ਆ।
ਹੁਣ ਆਹ ਤੇਰੀ ਮਿੱਟੀ ਐ ਮੈਂ ਗਿਰ ਜਣੀ ਉਹ ਪਰਲੇ ਮਾ, ਉਹ ਪਰਲਾ ਇੱਕ ਬਣ ਜਾਣਾ।
ਹਾਂ, ਇੱਕ ਬਣ ਜਾਣਾ ਉਹਦਾ ਬਰਾਬਰ ਜਾਈਏ, ਆਹੀ ਖਰਾਬ ਉੱਪਰਲਾ।
ਹਾਂ ਦੀਪ ਤੇਰੀ ਜੰਮਦੀ ਹੈ ਯਾਰ।
ਬਾਕੀ ਜਰੀ ਦੇ ਦਾ ਜੰਮਿਆ ਜੀ,
ਦੀਪ ਕੱਲ ਪੱਟ ਪੱਟ ਕੇ ਦੇਖਦਾ ਸੀ ਵੀ ਦਿਖਦੀ ਹੈ।
ਜੰਮੇ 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 ਜੰਮੇ।
ਹੈ ਜੰਮਿਆ ਹੀ ਇਹ ਵੱਢਣ ਵਾਲੀ ਹੈ,
ਜੰਮਿਆ ਜੀ। ਹਾਂ ਦੇ, ਹਾਂ
ਜੰਮਿਆ ਹੀ ਲੱਗੀ ਦਿਖਣ, ਕੱਲ ਨੂੰ ਹੋਰ ਦਿਖਣ ਲੱਗ ਜਾਣੀ ਇਹ।
ਜੰਮਿਆ ਹੀ, ਜੰਮਿਆ ਹੀ ਭਾਈ। ਹਾਂ,
ਠੀਕ ਹੈ। ਉਹਨੂੰ ਮੈਂ ਕਹਿੰਦਾ ਫੂਕ ਤੋਂ ਇਕੱਠੇ ਕਰਕੇ ਉਹ ਸਾਰੇ ਹੀ ਸੁੱਕਾ ਪਿਆ ਹੈ ਨਾ।
ਉਹਦਾ ਫੂਕ ਉਰੀ ਫੂਕ ਦੇਣਾ। ਮੈਂ ਕਰਿਆ ਫੋਨ, ਮੈਂ ਆ ਜਾ।
ਹੋਰ ਕਿਆ ਹੈ,
ਉਹਨੂੰ ਸਤਵੀਰ ਨੂੰ ਕਿਹਾ ਮੈਂ ਫੂਕ ਦਿੰਨੇ ਇਹਨੂੰ,
ਇੱਕ ਨੇ ਖਿੱਚ ਕੇ ਆ ਜਾਊਗਾ ਕੋਲ।
ਉੱਥੇ ਹੀ ਫੂਕ ਦੇਣਾ।
ਨਾ ਨਾ ਤੁਸੀਂ ਐ ਫਿਰ ਛੱਡੋ ਬੜੇ ਪੇ ਲਿਆ ਕੇ ਉਹਨੂੰ ਹੌਲੇ ਹੌਲੇ ਜੇ ਇਹਦੇ ਮੈਂ ਲਿਆ ਕੇ ਅੱਗ ਲਾ ਦੋ ਬਸ।
ਹਾਂ ਇਹ ਅੱਛਾ, ਕੋਈ ਨਹੀਂ।
ਲਾਇਓ ਵੀ ਦੁਪਹਿਰੇ ਨੂੰ, ਦੁਪਹਿਰੇ ਲਾਇਓ, ਫਿਰ ਹਵਾ ਚੱਲਦੀ ਜਿਹੜੀ ਛੇਤੀ ਆਣਾ।
ਆਹੋ, ਉਹ ਮੈਂ ਸਵੇਰੋਂ ਆਹ ਬੱਟ ਖਾ ਖੁਰਚੀ ਦੀ ਆ, ਮੈਂ ਦੋ ਤਿੰਨ ਕੁ ਵਜੇ ਆ ਕੇ ਅੱਗ ਲਾਈ, ਹਰੇ ਨੂੰ ਲੱਗ ਗਈ
ਹਾਂ ਆ ਫੇ ਲੱਗਦੀ ਉਹ ਹੈ ਧੁੱਪ ਗਲੀ ਇਹੀ ਧੁੱਪ ਪੈਂਦੀ ਹੈ, ਖੱਬਲ ਸੜਕਾਂ ਦੇ ਨਾਲ ਨਾਲ ਫੂਕ ਤਾਂ ਜਾਂਦਾ।
ਖਬਰ। ਆਹ ਦੇਖ ਹੁਣ ਆਹ ਕਿਹੜੇ ਉਹਨੇ ਸਪਰੇਅ ਕਰੀ ਹੋਈ ਆ।
ਆ ਸੁੱਕ ਗਿਆ, ਸੁੱਕੇ ਨਾਲ ਹੋ ਗਿਆ ਇਹ।
ਆ ਦੇ, ਨਾ ਮੀਂਹ ਨਾ
ਜਾਂ ਮੀਂਹ ਨਾ ਮੱਛੀ ਕੁਛ ਨਹੀਂ ਹੈਗਾ, ਮੀਂਹ ਨਾ ਗਿਣੀ ਨਾ ਮੱਛੀ ਗਿਆ।
ਮੀਂਹ ਨਾ ਗਿਣੀ। ਹਾਂ ਹੋਰ
ਮੱਛੀ ਵੀ ਸੈਕ ਸੈਕ ਕਰਦੇ ਹੋਣੇ, ਦਰਿਆ ਸੁੱਕੇ ਪਏ ਐ, ਨਦੀਆਂ ਨਾਲੇ ਟੋਭੇ ਹੈ।
ਹੋਰ ਹੂੰ ਹੋਰ ਕਿਆ। ਹੁਣ ਚਾਚੇ ਤੂੰ ਐਂ ਦੱਸ ਮੈਨੂੰ ਬਈ ਇਹਨੂੰ ਪਾਣੀ ਕਿਆਰੇ ਚ ਹੀ ਪਾਵਾਂਗੇ, ਖਾਲ ਪਾ ਲਵਾਂ?
ਹਾਂ ਨਾ ਨਾ ਕਿਆਰੀ ਤੇ ਪਾ, ਮੋਟਰ ਦਾ ਪਾਣੀ ਆ ਯਾਰ।
ਕਿਆਰੇ ਚ ਤੇ ਹੀ ਇਹ ਕਿਆਰੇ ਚੋਂ ਇਹ ਜਾਏ ਨਾ, ਕੀਲੇ ਹੀ ਬਣਿਆ ਸਾਰਾ।
ਹਾਂ ਇਹਨੂੰ ਪਾ ਦੇ। ਓਏ ਕਿੰਨੀ ਪਾਣੀ ਡੇਰਾ ਤੇਰਾ ਉੱਥੇ ਤਾਂ ਲੱਗਣਾ ਹੀ ਨਹੀਂ ਪਾਣੀ, ਇੱਥੇ ਹੀ ਚੱਲਣੀ ਮੋਟਰ, ਉੱਥੇ ਤਾਂ ਦੀ ਮੁੜ ਕੇ ਨਹੀਂ ਲੱਗਣਾ ਪਾਣੀ, ਉੱਥੇ ਤਾਂ
ਹਾਂ ਹੋਰ
ਹਾਂ ਹਾਂ ਹਾਂ,
ਸੁੱਕਦਾ ਹੀ ਨਹੀਂ ਪਾਣੀ ਫਿਰ।
ਸੁੱਕਦਾ ਹੀ ਨਹੀਂ ਹੈਗਾ,
ਆ
ਇੱਥੇ ਵੀ ਜੇ ਇੱਕ ਮੀਂਹ ਪੈ ਗਿਆ ਭਰ ਕੇ।
ਇੱਥੇ ਵੀ ਨਹੀਂ ਸੁੱਕਦਾ।
ਤੇ ਉਹੀ ਕਹਿੰਦਾ ਮੈਂ ਤੈਨੂੰ, ਇੱਥੇ ਤੇ ਆਓ ਨੱਕਾ ਹੁੰਜੇ ਥੈਲਾ ਲਾ ਦੇ, ਪੱਕਾ ਪੱਕਾ ਥੈਲਾ ਲਾ ਦੇ ਉਰੇ, ਸਮਝਿਆ?
ਆਹੋ
ਇੱਥੇ ਨਾ ਹੜਨੇ ਤੇ ਪੈਪ ਤੇਰਾ ਦੱਬਿਆ ਪਿਆ ਹੇਠ ਨੂੰ, ਠੀਕ ਨੀ?
ਹਾਂ ਹਾਂਜੀ।
ਇੱਥੇ ਪੱਕਾ ਥੈਲਾ ਲਾ ਦੇ, ਜਿਹੜਾ ਪਾਣੀ ਉੱਪਰ ਫਲੋ ਟੱਪ ਕੇ ਇਹਦੇ ਚ ਆ ਜੇ ਕਰਨਾ।
ਆ ਅਸੀਂ ਊਂ ਪਾਤੀ ਖਾਲ ਵੀ ਚੱਲ ਇਹ ਰਿਸ ਰੁਸ ਜੇ ਕਰਦਾ ਇੱਧਰ।
ਆਹਾ ਚੱਲ ਇਹਨੂੰ ਤਾਂ ਫਾਇਦਾ ਆਏ ਤਾਂ ਜਿਹੜਾ ਰਿਸੂਗਾ ਇੱਥੇ ਨੂੰ ਨਿਕਲ ਜੂ ਆਏ, ਠੀਕ ਨੀ?
ਹਾਂ, ਹੁਣ ਉਹ ਉੱਪਰ, ਹਾਂ ਇੱਥੇ ਨਿਕਲ ਜੂਗਾ ਪੈਪ। ਇਹ ਪੈਪ ਜਾ ਕੇ ਐ ਨਿਕਲ ਜਾਣਾ ਇੱਧਰਲੇ ਚ।
ਮੈਂ ਵੀ ਲਿਆਇਆ ਸਮਾਨ ਅੱਜ।
ਕਾਹਦਾ? ਤੂੰ ਦੱਸਿਆ ਨਹੀਂ ਮੈਨੂੰ।
ਉਹ ਤੂੰ ਤਾਂ ਫੇਰ ਤਾਂ ਕਰਾ ਕਰਾਉਂਦਾ।
ਕਿੱਥੇ ਕਰਾ ਦਾ ਹੁਣ ਆਇਆ ਤੇਰਾ ਮੁੰਡਾ?
ਤੇ ਮੈਂ ਕਹਿੰਦਾ ਇਹ ਤਾਂ ਮੈਨੂੰ ਕਹਿੰਦਾ ਮੈਂ ਚੱਲਿਆ ਅੱਧੇ ਘੰਟੇ ਦੀ, ਮੈਂ ਇਹਦੇ ਉੱਤੇ ਪਾਣੀ ਦੇ ਕੇ ਆਇਆ ਤਾਂ।
ਲਾ ਯਾਰ ਤੂੰ ਲੈ ਮੈਂ ਲਿਆ ਤਾਂ ਦੰਦਾ ਦੋ ਦੋ ਉਹਦਾ ਆਉਣਾ ਤਾਂ ਦੋ ਉਹਦਾ।
ਕਾਹਦਾ ਉਹ ਯਾਰ ਬਣਾਉਣਾ ਪੈਣਾ ਉੱਥੇ ਦੇਖ ਕੇ ਸਾਰਾ ਕੁਝ। ਉਹ ਮੈਂ ਉੱਥੇ ਫਿੱਟ ਕਰਾ ਕੇ ਲਿਆਇਆ ਦੇਖ ਦੇਖ ਕੇ।
ਉਹ ਮੇਰਾ ਹੈ ਦੋ ਇੰਚੀ ਪੈਪ ਆ।
ਦੋ ਆ ਤੇਰਾ।
ਹਾਂ ਦੋਏ ਪੈ ਜਾਣਾ ਤਾਂ। ਉਹਨੂੰ ਫੋਨ ਕਰਦੇ ਨਹੀਂ ਵੀ ਲੈ ਆਊਗਾ ਆਉਂਦਾ ਹੋਇਆ ਉਹਦਾ ਮੁੰਡਾ।
ਕੌਣ ਉੱਪਰ ਨਹੀਂ ਲਿਆਉਣਾ ਇੱਕ ਕੱਲਾ ਯਾਰ, ਸ਼ਾਗੜ ਵੀ ਤਾਂ ਲੱਗਣਾ ਜਿਹਨੂੰ ਠੁਕਣਾ, ਉਹ ਉੱਥੇ ਬਣਾ ਕੇ ਲੱਗਣਾ ਉਹ।
ਬਸ ਪੈਪ ਤਾਂ ਹੈਗਾ ਹੀ ਆ। ਕਾਹਤੇ? ਅੱਛਾ
ਜੇ ਮੈਨੂੰ ਦਿਖਾਏਂਗੇ ਆਪਾਂ ਦੁਪਹਿਰੇ ਨੂੰ ਲਿਆਉਂਗੇ ਕੱਲ ਨੂੰ, ਕੱਲ ਦੁਪਹਿਰੇ ਨੂੰ ਲਿਆਉਂਗੇ।
ਅੱਛਾ ਬਾ ਠੀਕ ਆ। ਓਹੋ ਹੂੰ ਬਾ ਠੀਕ ਆ।
ਅੱਜ ਦਿਖਾ ਦੀ। ਹੋ ਅੱਜ ਮੈਨੂੰ ਦਿਖਾ ਦੀ, ਮੈਂ ਦੁਪਹਿਰੇ ਨੂੰ ਦੁਪਹਿਰੇ ਨੂੰ ਜਾ ਕੇ ਮੋਟਰਸਾਈਕਲ ਫੜ ਲਿਆਉਂਗਾ ਨੱਠ ਕੇ।
ਆਹੋ ਆਹੋ।
ਹਜ਼ਾਰ ਰੁਪਏ ਗਿਆਰਾਂ ਗਿਆਰਾਂ ਸੌ ਸਮਾਨ ਲਾ ਕੇ ਸੋਹਣੇ ਪੈਪ ਦਾ।
ਉਹ ਕਿੰਨੇ ਦਿੱਤਾ ਏ?
ਟਿੱਡੂ ਟੁੱਡੂ ਦੇ ਵਿੱਚੇ ਲਾਏ ਵੇ ਤੇ ਉਹਨੇ, ਵਿੱਚੇ ਪੈਪ ਹੈ, ਵਿੱਚੇ ਐਲ ਓ ਛੇ ਹਜ਼ਾਰ ਤਿੰਨ ਦਾ ਜਿਹੜਾ ਉਹਦੇ ਠੋਕਣਾ ਹੈ, ਉਹਦੇ ਉੱਪਰ ਤਿੰਨ ਦਾ ਪੈਪ ਖੜਾ ਹੋਣਾ, ਉਹਦੇ ਉੱਪਰ ਫੇਰ ਤਿੰਨ ਦਾ ਕਰਕੇ ਫਿਰ ਉਹਦੇ ਉੱਪਰ ਦੋ ਦਾ ਕਰਿਆ ਹੋਇਆ, ਇੱਕ ਦੋ ਦਾ ਆਇਆ ਉਹ ਡੇਢ ਦਾ।
ਟਿੱਡੂ ਪਿੱਛੇ ਪੈਪ ਲਏ ਆ। ਹਾਂ
ਚੱਲ ਮੈਂ ਫਿਰ ਸਮਾਨ ਲਿਆਇਆ ਭਾਈ ਸਾਰਾ ਹੀ ਉਹਦੇ।
ਹਾਂ
ਮੈਂ ਸਲੋ ਤੋਂ ਸੁਣਾ ਸਾਨੂੰ ਨਿਕਾਲੇ ਗੈਲੇ ਦੇ ਤੇ ਗਿਆਰਾਂ ਸੌ ਦਾ ਸਮਾਨ ਆਇਆ, ਗਿਆਰਾਂ ਸਾਢੇ ਗਿਆਰਾਂ ਸੌ ਦਾ ਆਇਆ।
ਠੀਕ ਆ। ਹੂੰ
ਹੁਣ ਕੱਲ ਨੂੰ ਲਾ ਦੂੰਗਾ, ਫਿੱਟ ਕਰ ਦੂੰਗਾ। ਉੱਥੇ ਕਿਹੜੇ ਬਜਰੀ ਵਾਲਾ ਕੰਮ ਹੈ, ਇੱਕ ਨਹੀਂ ਫਸਾਉਣਾ, ਠੀਕ ਨੀ ਗੱਲ?
ਆਹੋ ਹਾਂ
ਲਾ ਕੇ ਉਹਨੂੰ ਖੜਾ ਕਰਕੇ ਪੈਪ ਉੱਪਰ ਉਹਨੂੰ ਲਾ ਦੇਣਾ ਬਸ, ਸਲੋ ਲਾ ਕੇ।
ਸਾਜਰੇ ਸਾਜਰੇ ਕਰ ਦੋ ਕੱਲ, ਫਿਰ ਤਾਂ ਚੀਨੀ ਲੈਣ ਲੱਗ ਜਾਣਾ।
ਹੋਰ ਕਿਆ ਹੈ। ਆ ਲੈ ਕੱਲ ਨੂੰ ਚੀਨੀ ਵੀ ਲੈਣ ਜਾਣਾ,
ਮਰੰਡੇ
ਜਾਣਾ ਕਿ ਨਹੀਂ ਹੈ ਕੋਈ ਸੁਰ?
ਹੋਰ ਸਰ ਕਿਆ ਹੋਣਾ, ਮੇਰੇ ਤਾਂ ਦੋ ਥੈਲੇ ਹੋਣੇ, ਜਿਹੜਾ ਮਰਜ਼ੀ ਲਿਆ ਦਿਓ।
ਚੱਲ ਦੇਖਦੇ ਆ।
ਹਾਂ
ਮੈਂ ਵੀ ਮੋਟਰ ਚਲਾਤੀ ਅੱਜ ਮੰਡ ਚ, ਦੱਬਦੀ ਧਾਨਾਂ ਨੂੰ।
ਵਾਹ ਜੀ ਵਾਹ। ਅੱਛਾ ਅੱਜ ਚਾਰ ਘੰਟੇ
ਕੱਲ ਨੂੰ ਅੱਠ ਘੰਟੇ ਆਉਣੀ ਆ, ਹੁਣ ਪਤਾ ਨਹੀਂ ਕਿਹੜਾ ਟਾਈਮ ਆਉਣੀ ਆ। ਮੈਂ ਚਲਾ ਜਾਂਦੀ ਅੱਜ, ਮੈਂ ਦੇਖ ਕਰਾਂ ਸੈੱਟ ਇਹਨੂੰ।
ਕੱਲ ਨੂੰ ਪਤਾ ਨੀ ਕਿਹੜੀ ਸ਼ਿਫਟ ਆਉਣੀ ਆ।
ਹੋਰ ਕਿਆ, ਠੀਕ ਨੀ?
ਹਾਂ
ਮੈਂ ਛੱਡਤੀ, ਚਲਾਤੀ ਅੱਜ, ਪਰ ਇਹ ਹੋਊ ਦੋ ਵਿੱਘੇ, ਚਾਰ ਕੁ ਘੰਟੇ ਆਉਂਦੀ ਐ, ਪਰ ਥੋੜਾ ਸੂ ਸੂ ਹੋਈ ਜਾਂਦਾ ਪਿੱਛੇ ਹਲੇ,
ਜੋ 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 ਵੀ ਕਰਿਆ। ਆਹੋ ਗਰਮ ਪਈ ਆ।
ਜਦ ਨੂੰ ਮੀਂਹ ਨਹੀਂ ਪੈਂਦਾ। ਅੱਗੇ ਤਾਂ ਗੱਗੇ ਦਾ ਫੋਨ ਆਉਂਦਾ,
ਸ਼ਿਫਟ ਸ਼ਿਫਟ ਬਦਲੇ ਚੱਕ ਲਾ। ਕਿਆ ਹੋ ਗਿਆ ਦੇਖੀ ਆ?
ਮੱਖੀਆਂ ਹੀ ਭੈਣ ਚੋ ਬਹੁਤ ਐ।
ਅੱਜ ਲਈ ਸ਼ਿਕਾਰ ਸ਼ਿਕਾਰੇ ਕਰਨ ਲੱਗ ਗਿਆ।
ਉਹ ਚੱਕਰ ਪਤਾ ਕਿਆ ਏ, ਮੱਖੀਆਂ ਬਹੁਤ ਐ।
ਹਾਂ ਹਾਂ
ਹੁਣ ਸਬੀਲ ਕੋਈ ਛੱਡ ਨਹੀਂ ਹੁੰਦੀ ਮਿੱਠੇ ਪਾਣੀ ਦੀ, ਉਹ ਮੂੰਹ ਨੂੰ ਮਿੱਠੇ ਹੀ ਲੱਗਿਆ ਰਹਿੰਦਾ ਹੈ।
ਅੱਛਾ ਚਿੜੀ ਜਾਂਦੇ ਫਿਰ ਆ ਕੇ।
ਉਹ ਫਿਰ ਆ ਕੇ ਮੱਖੀਆਂ ਨਹੀਂ ਬੈਠਣਾ ਹੁਣ, ਹੈ ਕਿ ਨਹੀਂ?
ਹਾਂ ਇਹ ਤਾਂ ਇਹ ਤਾਂ ਹੈ।
ਜਿੱਥੇ ਮਰਜ਼ੀ ਦੇਖ ਲੈ, ਸਬੀਲ ਚੱਲਦੀ ਚੱਲਦੀ ਪਾਣੀ ਠੰਡੇ ਮਿੱਠੇ ਦੀ।
ਹਾਂ ਹਾਂ
ਹਾਂ
ਸਤਿ ਸ਼੍ਰੀ ਅਕਾਲ ਜੀ। ਗਰਮੀ ਬਹੁਤ ਆ, ਜੀਪ ਚੜਾਈ ਹਾਏ।
ਗਰਮੀ ਜ਼ਿਆਦਾ
ਰਾਤ ਲੋ ਚੱਲਦੀ ਦੇਖ ਲਾ ਰਾਤ,
ਹੈ। ਰਾਤ ਕਹਿੰਦੇ ਸੂਜ ਦੇ ਬਗੈਰੇ ਲੋ ਚੱਲ ਵੀ
ਰਾਤ ਨੂੰ ਵੀ ਲੋ ਚੱਲਦੀ ਹੁੰਦੀ।
ਤੈਨੂੰ ਪਤਾ ਹੀ ਨਹੀਂ।
ਹਾਂ
ਰਾਤ ਤੱਤੀ ਹਵਾ ਜਿਕਣਾ ਅੱਗੇ ਆਹ ਹੁਣ ਚੱਲਦੀ ਤੀ ਸਭ ਦੁਪਹਿਰੇ ਚ ਉੱਕਣਾ ਵੱਜਦੀ ਆ।
ਉਹ ਤਾਂ ਫਿਰ ਜਾਂ ਪੈਣੇ ਲੱਗੇ ਜਦੇ ਆਏ ਬੁੱਲੇ।
ਬਾਅਦ ਚੋਂ ਵੀ ਉੱਕਣੇ ਚ ਤੁਸੀਂ ਤਾਂ ਏਸੀ 'ਚ ਵੜ ਕੇ ਪੈ ਗਏ, ਤੁਹਾਨੂੰ ਕਿਆ ਪਤਾ।
ਤੂੰ ਨਹੀਂ ਪੈਂਦਾ ਇਸੀ ਚ ਹੈਂ?
ਏਸੀ ਵਾਲੇ ਨਹੀਂ ਅਸੀਂ, ਅਸੀਂ ਬਾਹਰ ਲਾ ਕੇ ਪੈਨੇ ਕੂਲਰ।
ਅੱਛਾ
ਹਾਂ, ਅਸੀਂ ਏਸੀ ਵਾਲੇ ਨਹੀਂ ਹੈਗੇ।
ਠੀਕ ਆ।
ਰਾਤ ਦੇਖ ਲਾ ਪਿਆਂ ਨੂੰ ਵੀ ਗਰਮੀ ਆਉਂਦੀ ਸੀ, ਇਹੋ ਜਿਹੀ ਲੋ ਚੱਲਦੀ ਸੀ ਉਹ।
ਹੂੰ ਅੱਛਾ
ਹਾਂ, ਇਹਨੇ ਕਿਆ ਮੱਖੀ ਮੁੱਖੀ ਛੱਡਣੀ ਆ, ਬਹੁਤ ਫੱਟ ਹੋਈ ਪਈ ਆ।
ਭਾਈ ਗਰਮੀ ਜਿਉ ਬਹੁਤ ਹੈ, ਗਰਮੀ ਜਿਉ ਬਹੁਤ ਹੈ। ਮੈਂ ਇਹਨੂੰ ਉਹੀ ਕਹਿਣਾ, ਮੈਂ ਵੰਡ ਮੈਂ ਮੋਟਰ ਚਲਾਈ ਐ, ਸਾਲੀ ਸੋਹਣੇ ਸੂ ਸੂ ਦੀ ਹੋਈ ਜਾਂਦੀ ਆ।
ਹਾਂ,
ਜਿਹੜੀ ਅਸਲੀ ਲਵਾਈ ਚੱਲਣੀ ਆ ਨਾ ਸਾਹਿਬਜੋਤ,
ਪਾਣੀ ਛੱਡਤਾ ਹੈਂ।
ਛੱਡਤਾ।
ਚਾਹੇ ਦਸ ਮਿੰਟੇ ਮੀਂਹ ਪਵੇ, ਉਹਦੇ ਬਾਅਦ ਚੱਲਣੀ ਆ।
ਹਾਂ
ਤੇਰਾ ਡੈਡੀ ਕਹਿੰਦਾ ਸੋਲਾਂ ਸਤਾਰਾਂ ਨੂੰ ਮੀਂਹ ਦੱਸਿਆ ਪਿਆ, ਮਾਂ ਦਿਖਦਾ ਤਾਂ ਨਹੀਂ ਕਿਧਰ ਮੈਨੂੰ ਹੈ।
ਨਹੀਂ ਹਜੇ ਕੋਈ ਨੇੜੇ ਤੇੜੇ ਨਹੀਂ ਬਾਈ।
ਪੈ ਜਾਓ ਬਾਈ, ਚੰਗਾ ਹੈ ਤਾਂ
ਪਰ ਇੱਕ ਗੱਲ ਆ, ਜਿਹੜਿਆਂ ਨੇ ਹੁਣ ਆ ਨੇੜੇ ਲਾਤੀਆਂ ਜੀਰੀਆਂ ਬਾਈ, ਪੰਦਰਾਂ ਸਟਾਰਟ ਹੋ ਗਈਆਂ ਚਾਚੇ, ਹੁਣ ਪਨੀਰੀਆਂ ਤਿਆਰ ਆ, ਲਾਉਣੀਆਂ ਪੈਣੀਆਂ।
ਹੋਰ ਲਾਉਣੀ ਪੈਣੀ, ਸਾਡੀ ਪੂਰੀ ਤਿਆਰ ਹੈ।
ਹਾਂ
ਬੀਂਡੇ ਬੁਲਾ ਦੇਣੇ, ਦੇਖੀ ਜਨਰੇਟਰ ਲਾਉਣੇ ਪੈ ਜਾਣੇ।
ਮੈਂ ਦੇਖੀ ਜਾਊ ਜਿਹੜਾ ਕੋ ਹੋਊ ਹੁਣ।
ਜਿਹੜੇ ਹਾਲ ਹੋਣੇ ਆ, ਜਿਹੜੇ
ਹੋਰ
ਦੇਖ,
ਹਿਸਾਬ ਨਾਲ ਯਾਰ ਧੁੱਪਾ ਯਾ ਪਾਣੀ ਪਾ ਕੇ ਜਾ,
ਜੇ ਨਾ ਪਿਆ ਫੇਰ ਤਾਂ ਹੀ ਕੁਝ ਹੋਣਾ।
ਹਾਂ
ਜਦੇ ਖਾਲੀ ਜਦੇ ਖਾਲੀ।
ਹੋਰ ਗੰਨੇ ਹੀ ਨਹੀਂ ਬਾਰਾ ਖਾਂਦੇ ਯਾਰ,
ਪਾਣੀ ਦਾ ਉਹ ਪਾਣੀ ਦਾ ਪਨੀਰ ਚ ਨਹੀਂ ਖੜਦਾ ਆ। ਤੁਸੀਂ ਝੂਠ ਮੰਨਣਾ ਨਹੀਂ, ਦੋ ਦਿਨ ਹੋ ਗਏ ਮੋਟਰ ਚੱਲਦੀ ਨੂੰ, ਹਜੇ ਤੱਕ ਪਹੁੰਚਿਆ ਨਹੀਂ ਇਹ।
ਆ ਪਹੁੰਚਿਆ ਨਹੀਂ ਅਜੇ ਸਿਰੇ।
ਇਹਨੂੰ ਲਾਈਟ ਦੌੜ ਜਾਂਦੀ ਆ।
ਹਜੇ ਮੈਨੂੰ ਲੱਗਦਾ ਦੋ ਦਿਨ ਹੋਰ ਨਹੀਂ ਪਹੁੰਚਦਾ।
ਜਾਂ ਵਧੀਆ ਰਹਿਣੀ ਤੇਰੇ ਕਿ ਨਹੀਂ ਪਾਣੀ ਭਰ ਜਾਣਾ ਤਾਂ ਹੈ।
ਹੋਰ ਹੋਰ ਕਿਆ
ਹੁਣ ਹੁਣ ਇੰਨੇ ਨੂੰ ਹੋ ਜਾਣਾ ਇਹਨਾਂ ਕੰਪਿਊਟਰ, ਫਿਰ ਪਈ ਜਾਵੇ ਬੇਸ਼ੱਕ।
ਫੇਰ ਤਾਂ ਯਾਰ ਆ ਤਾਂ ਨਾ ਕਿਆ ਆਹ ਕੀਲਾ ਜਿਹੜਾ ਇਹ ਬਸ ਇੱਕ ਵਾਰ ਲਾਉਣੀ ਦੀ ਔਖੀ ਹੈ ਚ
ਆਓ ਫਿਰ ਤਾਂ ਪਾਣੀ ਆਦਲ ਤੇ ਆਈ ਜਾਂਦਾ।
ਆਈ ਜਾਂਦਾ ਕਾ ਤੇ ਨੀਮਾ ਹੈ ਇੱਧਰ ਤੇ ਚਾਰੇ ਪਾਸੇ ਧਾਨ ਲੱਗਣੇ ਆ ਇਹਦੇ,
ਹਾਂ ਹੋਰ
ਹਾਂ ਫਿਰ ਤਾਂ ਲੱਕਾ ਵੱਢ ਹੋ ਜਾਂਦਾ।
ਆਪੇ ਆਈ ਜਾਂਦਾ, ਨੱਕੇ ਦੀ ਲੋੜ ਹੀ ਨਹੀਂ।
ਆ ਪਾਣੀ ਸਾਰਾ ਇੱਧਰ ਤੇ ਇੱਥੇ ਆਉਣਾ ਆਹ ਆਹ ਰਜਿੰਦਰੀਆਂ ਨੇ ਉੱਧਰ ਤੇ ਉਰੇ ਆ ਜਾਣਾ।
ਇਹਨੇ ਕਿੱਥੇ ਜਾਣਾ,
ਹਾਂ
ਇਹਨੇ ਕਿੱਥੇ ਜਾਣਾ
ਆਹ ਜਿਹੜਾ ਆਉਣਾ ਇੱਥੇ ਤੇ ਪੈਪ ਆਹ ਪੈਪ ਪੂਰਾ ਚੱਲਦਾ।
ਤੈਂ ਮਾਰਨਾ ਹੁਣ
ਪਤਾ ਨਹੀਂ, ਕਹਿੰਦਾ ਜਾਣਾ ਕਿੱਥੇ, ਕਿੱਥੇ ਜਾਣਾ ਹੱਥ ਵੀ ਨਹੀਂ।
ਠੀਕ ਹੈ, ਅੱਜ ਵੀ ਨੇ ਜਾਣਾ ਨਾਨਕਿਆਂ ਨੂੰ ਅੱਜ ਉਹੀ ਮਿਲ ਕੇ ਆਉਣਾ ਹੋਣਾ।
ਕਿਆ ਹੋ ਗਿਆ,
ਲੈ ਬਰਾ ਗਿਆ ਹੁਣ ਦੋ ਦਿਨ ਖੜ ਜਵੇ।
ਇਹਦਾ ਟਾਈਮ ਆ ਇਹ, ਹਾਂ ਸੀਜ਼ਨ ਦਾ ਟਾਈਮ ਆ।
ਆ
ਅੱਜ ਬਿੰਦਰ ਡਰਾਈਵਰ ਵੀ ਨਹੀਂ
ਬਿੰਦਰ ਕਿਹਾ ਗੱਡੀ ਦੇ ਟਾਇਰ ਪਾਉਣ ਅੱਜ ਹੁਣ ਆਇਆ, ਖਬਰੇ ਆਏ ਜਾਵੇ ਉਰੇ ਨੂੰ।
ਆ ਗਿਆ।
ਹੁਣ
ਕਹਿੰਦਾ ਮੈਂ ਆ ਕੇ
ਨਹੀਂ ਆਉਂਦਾ
ਨਹੀਂ ਆਉਂਦਾ।
ਦੱਸਦਾ, ਉਹਦਾ ਦੁਕਾਨ ਖੋਲਣ ਦਾ ਟਾਈਮ ਹੋ ਜਾਣਾ ਇੰਨੇ ਨੂੰ।
ਹਾਂ ਸ਼ਾਮ ਹੋ ਗਈ।
ਕਿਆ ਹੋ ਗਈ?
ਅੱਜ ਚੰਗਾ ਤਾਂ ਕਿੱਥੇ
ਕਹਿੰਦਾ ਭੀੜੇ ਬਹੁਤ ਉੱਥੇ। ਮੈਂ ਸਾਜਰੇ ਜਾਣਾ ਤਾਂ ਤੁਸੀਂ ਤਾਂ ਕਹਿੰਦਾ ਗਿਆਰਾਂ ਬਾਰਾਂ ਵਜੇ ਹੁੰਦੇ, ਗਿਆਰਾਂ ਵਜੇ ਸਾਜਰੇ ਜਾਂਦੇ ਜੇ ਟਾਇਰ ਪਾਉਣੇ ਤੇ।
ਬਾਰਾਂ ਵਜੇ ਗਏ, ਬਾਰਾਂ ਜਮਾ ਪਨੀਰੀ ਪਤਾ ਜ਼ਿਆਦਾ ਗਏ ਆ ਇਹ।
ਹੋਰ
ਉਹ ਚੱਕ ਲਾ
ਚੱਕ ਕਿੱਥੇ ਲੈ ਹੁਣ ਭਰ ਕੇ ਜਾਊ।
ਟਾਇਰ ਸਾਰੀ ਚੱਕੀ ਫਿਰਦਾ ਘੋੜੀ।
ਬਹੁਤ ਮਿੱਟੀ ਜਾਣੀ ਆ।
ਚੱਕ ਹੁੰਦੀ ਤਾਂ ਹੀ ਚੱਕ ਜਾਂਦਾ ਉਹ।
ਇਹਦਾ ਇੱਕ ਇੱਕ ਲੱਗੇ ਤੇ ਸਾਹਿਬ ਬਣਾਉਣਾ, ਇਹਦਾ ਇੱਕ ਲੱਗੇ ਤੇ ਬਣਾਉਣਾ।
ਉੱਥੇ ਪਾਣੀ ਪਿਆ ਤੁਹਾਡਾ ਕਹਿੰਦਾ ਉੱਥੇ ਉੱਥੇ ਪਾਣੀ ਪਿਆ ਵਾ ਤੁਹਾਡੇ।
ਮੰਨ ਕੇ ਚੱਲ ਤਿੰਨ ਘੰਟੇ ਲਾ ਦੇ ਚਾਰ।
ਹੋਰ ਯਾਰ ਉਰੇ ਲੱਗੂਗੇ।
ਹਾਂ ਜੇ ਉਹ ਇੱਕ ਇੱਕ ਹੁੰਦਾ
ਹਾਂ ਫਿਰ ਤਾਂ ਕਰਾਹ ਨਾਲ ਵੀ ਤਿੰਨ ਚਾਰ ਲੱਗ ਜਾਣੇ ਤੇ, ਜੇ ਕਰਾਹ ਵੀ ਲਾਉਂਦਾ ਮੈਂ ਨਾਲ।
ਇੱਕ ਫੇਰ ਤਾਂ ਲੱਗਣੇ ਤੇ ਬਾਈ, ਫੇਰ ਲੱਗ ਲੈਣੇ ਤੇ।
ਨਹੀਂ, ਇੱਕ ਕਰਕੇ ਕਿਆ ਫਾਇਦਾ ਯਾਰ,
ਮੈਂ ਤਾਂ ਉਹਨੂੰ ਉਹੀ ਕਿਹਾ, ਮੈਂ ਵੱਟ ਪਾ ਲਾ ਉਹਦੇ ਖੇਤ, ਉਹ ਕੀਲੇ ਨੂੰ ਸਿੱਧੀ ਇੱਕ
ਕੀ
ਸਭ ਤੋਂ ਵਧੀਆ ਹਾਂ
ਪਾਲਾ ਰੁੱਟੂ ਕੁਰਲਾ ਰੁੱਟੂ।
ਆ ਹੁਣ ਸਾਹਿਬ ਦਵਾੜ ਆ
ਇਹਦਾ ਪਾਣੀ ਉਧਰ ਨੂੰ।
ਹੋਰ ਕਿਆ
ਦਵਾੜ ਹੋ ਗਿਆ ਹੁਣ, ਦਵਾੜ ਥੋੜੀ ਘੱਟ ਲਾ ਲਾ।
ਹਾਂ ਇਹਦਾ ਪਾਣੀ ਯਾਰ ਜਾਂ ਮਰਜ਼ੀ ਉਧਰ ਨੂੰ ਤੋੜ ਦੇ,
ਹਾਂ ਥੈਲੇ ਲਾ ਦੇਣੇ।
ਹੋਰ ਕਿਆ ਥੈਲੇ ਲਾ ਦੇ ਪੱਕੇ, ਇਹਦੇ ਵੀ ਪੱਕਾ ਹੀ ਥੈਲਾ, ਆਉਣ ਦੀ
ਥੈਲੇ ਲਾ ਦੇ ਬਸ।
ਹੂੰ
ਲੋੜ ਹੀ ਨਹੀਂ। ਹੋ
ਹਾਂ
ਹੋਰ ਹੋਰ
ਆਉਣ ਦੀ ਲੋੜ ਹੀ ਨਹੀਂ ਮਹਾ।
ਤੂੰ ਐਂ ਦੇਖ ਲੈ ਜੀਰੀ ਕਿੱਕਣਾ ਲੱਗਦੀ ਤੀ ਇਹ ਚ,
ਹੈ ਦੇ ਦੇਖ ਲੋ,
ਹਾਂ
ਜਿਹੜੇ ਹਿਸਾਬ ਨਾਲ ਉੱਚਾ ਮੈਂ ਜੀਰੀ ਕਿਵੇਂ ਲੱਗਦੀ ਤੀ।
ਹੂੰ ਇਹ ਲੱਗ ਜਾਂਦੀ ਹੈ, ਲਾਉਣੇ ਵਾਲਾ ਚਾਹੀਦਾ,
ਲਾਉਣੇ ਵਾਲਾ ਚਾਹੀਦਾ।
ਫਿਰ ਤਾਂ ਬਸ ਫਿਰ ਐਂ ਹੋਣਾ ਹੁਣ ਇੱਧਰ ਤੇ ਪਾਣੀ ਛੱਡਤਾ ਆਪਾਂ ਪਰਾਂ ਹੀ ਖੜ ਜਾਂਦਾ ਹੋਣਾ ਜਾ ਕੇ, ਇੱਧਰ ਗਿੱਲਾ ਹੋ ਜਾਂਦਾ।
ਲਾਉਣੇ ਵਾਲਾ ਚਾਹੀਦਾ। ਪਾਣੀ ਤੇਰਾ ਕੱਦੂ ਜੀ ਵੀ ਵੱਟ ਪੈ ਜਾਂਦੀ ਹੈ ਜੇ ਸਾਗੜੇ ਸਾਗੜੇ ਹੀ ਦਲਵੀਰ ਤੇ ਕੱਦੂ ਵੀ ਵੱਟ ਪੈ ਜਾਂਦੀ ਆ।
ਹਾਂ ਹੋਰ
ਆ ਵੀ ਕੰਮ ਹੋ ਜਾਂਦਾ।
ਪਾਉਣੇ ਵਾਲਾ ਚਾਹੀਦਾ, ਸਭ ਕੁਝ ਹੋ ਜਾਂਦਾ।
ਬੰਦਾ ਕਰਨੇ ਵਾਲਾ ਚਾਹੀਦਾ।
ਹਾਂ ਦੇਖੋ ਹਾਂ ਮੂੰਹ ਸੁੱਕੀ ਜਾਂਦਾ ਯਾਰ, ਹੁਣ ਪਾਣੀ ਪੀ ਕੇ ਆਇਆ ਮੈਂ ਫੇਰ
ਬਹੁਤ ਔਖਾ ਬਾਈ, ਬਹੁਤ ਔਖਾ ਹੈ, ਬਹੁਤ
ਜੀ ਨਹੀਂ ਕਰਦਾ ਯਾਰ।
ਲੂ
ਗਰਮੀ ਹੈ, ਜਿੰਨੀ ਕਹਿ ਰਹੇ ਉਨੀ ਗਰਮੀ ਹੈ।
ਅੱਖੇ
ਤੂੰ ਬੂਟਿਆਂ ਦੇਖ ਲੈ, ਮੈਂ ਪਾਣੀ ਛੱਡਿਆ ਵਾ ਗੰਨੇ 'ਚ, ਟਮਾਟਰ ਵੀ ਮਸੀ ਭਰਿਆ ਮੇਰਾ।
ਮੈਂ ਹੁਣ ਚਾਰ ਵਜੇ ਰੋਪੜ ਨੂੰ ਗਿਆ ਤਾ, ਮੈਂ ਚਾਰ ਵਜੇ ਰੋਪੜ ਨੂੰ ਗਿਆ ਤਾਂ ਦੁਕਾਨਾਂ 'ਚ ਬਾਈ ਕੌਂ ਪੈਂਦੇ ਆ, ਤੂੰ
ਹਾਂ
ਕਿਆ ਕਰੂੰਗੇ ਦੁਕਾਨਾਂ?
ਨਿਕਲਣਾ ਨਹੀਂ ਧੁੱਪ 'ਚ
ਹਾਂ
ਮਰਨੇ ਵਾਲਾ ਹੀ ਕੰਮ ਆ।
ਹੋਰ ਨਹੀਂ ਧੱਕਾ ਪੈਂਦਾ ਹੁੰਦਾ ਬੋਰਾਂ ਵਾਲੀ ਦੁਕਾਨਾਂ ਪਹਿਲਾਂ ਦੀ ਨਹੀਂ, ਜਿਹੜਾ ਸਮਾਨ ਬੋਰਾਂ ਵਾਲਾ ਜਿਹੜਾ ਪਾ ਦੇਖ ਲੈ, ਕੋਈ ਗਾਹਕ ਕੋਈ ਵੀ ਨਹੀਂ ਦੇਖਾ, ਇੱਕ ਦੋ ਗਾਹਕ ਤੇ ਬਸ।
ਹਾਂ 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 ਤੈਂ ਚੰਗੀ ਨਹੀਂ ਕਰੀ ਵੈਸੇ ਅੱਜ। ਮੈਂ ਤੈਨੂੰ ਸਾਰੀ ਰਾਤ ਡਿੱਕੀ, ਦੁਪਹਿਰੇ ਡਿੱਕੀ ਗਿਆ।
ਤੇਰੇ ਚੰਗੀ ਨਹੀਂ ਕਰੀ ਯਾਰ।
ਕਿਆ ਹੋ ਗਿਆ?
ਸਮਾਨ ਮੈਂ ਵੀ ਲਿਆਉਣਾ ਤਾਂ ਚਾਚਾ ਇਕੱਲਾ ਹੀ ਲੰਘ ਗਿਆ। ਚੱਲ ਕੋਈ
ਚੱਲ ਕੋਈ ਨਾ।
ਤੂੰ ਹੁਣ ਸਮਾਨ ਦੇਖ ਲਈ ਮੇਰੇ ਵਾਲਾ, ਕੱਲ ਨੂੰ ਲਿਆਉਂਗੇ।
ਹਾਂ
ਹਾਂ ਪਹਿਲਾਂ ਦੇਖ ਤਾਂ ਲੈ।
ਹਾਂ ਦੇਖ ਤਾਂ ਲੈ ਤੂੰ ਵੀ ਕਿਆ ਕਿਆ ਆਉਣਾ।
ਆਹੋ
ਮੈਂ ਤਾਂ ਬਣਵਾ ਕੇ ਲਿਆ ਉੱਥੇ ਸਭ ਕੁਝ, ਮੈਂ ਸੈੱਟ ਕਰ ਇਹਨੂੰ, ਇੱਥੇ ਤੇ ਆਏ ਇੱਥੇ ਤੇ ਆਏ ਕਰ ਸੈੱਟ, ਮੈਂ ਆਹ ਕੁਛ ਹੈ ਨਾ। ਠੀਕ ਹੈ ਗੱਲ, ਦੱਸੇ ਤੇ ਪਤਾ ਲੱਗਣਾ ਅਗਲੇ ਨੂੰ।
ਹਾਂ ਠੀਕ।
ਹੁਣ ਤੂੰ ਆਪਣੇ ਵਾਲਾ ਦੱਸੀ ਵੀ ਕੱਕਣਾ ਲੱਗਣਾ,
ਹਾਂ
ਮੈਂ ਕਿਆ ਦੱਸਣਾ, ਪੈਪ ਕੱਢਿਆ ਪਿਆ ਮੈਂ ਤਾਂ ਦੋ ਇੰਚੀ ਉੱਪਰ ਲਾਉਣਾ ਬਸ ਲਿਆ ਕੇ।
ਉਹਨੂੰ ਵੀ ਲੈਣਾ ਛਾਕਟ ਬੈਠ ਕਰਕੇ ਲੱਗਣਾ ਉਹਨੂੰ ਕਿਆ, ਉਹ ਵੀ ਦੇਖਣਾ ਪੈਣਾ ਵੀ ਕਾਹ ਤੇਰਾ ਦੋ ਆ ਤੇਰਾ ਉਹਦਾ, ਮੈਂ ਕਹਿੰਦਾ ਡੇਢ ਇੰਚੀ ਆ ਉਹ।
ਉਹ ਦੋ ਇੰਚੀ ਨਹੀਂ ਉਹ ਪੈਪ।
ਹਾਂ ਉਹਦਾ ਉੱਪਰ ਬਣਾਉਣਾ ਪੈਂਦਾ, ਐਲ ਬਣਾਉਣਾ ਪੈਂਦਾ ਉਹਦਾ ਜੀ, ਸਾਲਾ ਸਿੱਧਾ ਜਿਹਾ ਹੀ ਹੁੰਦਾ ਉਹ, ਤਿੰਨ ਦੋ ਡੇਢ, ਉਹ ਸਿੱਧਾ ਹੀ ਫਸਦਾ ਇੱਕਣਾ ਹੀ, ਪਲਾਸਟਿਕ ਦਾ ਹੀ ਹੁੰਦਾ।
ਅੱਛਾ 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 ਪਲਾਸਟਿਕ ਦੀ ਹੁੰਦਾ।
ਤੇਰਾ ਜਿਹੜੇ ਪੈਪ ਹੈਗਾ ਤੇਰਾ ਤੇਰਾ ਮੰਨ ਕੇ ਚੱਲ ਤੂੰ ਚਾਰ ਪੰਜ ਸੌ ਦਾ ਸਮਾਨ ਆਉਣਾ, ਚਾਰ ਸੌ ਦਾ ਤੇਰਾ, ਮੇਰਾ ਆ ਗਿਆ ਗਿਆਰਾਂ ਸੌ ਦਾ, ਸਾਢੇ ਗਿਆਰਾਂ ਸੌ ਦਾ।
ਅੱਛਾ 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 ਆਹੋ ਹਾਂ ਹਾਂ
ਹਵਾ ਵਾਲਾ ਵਿੱਚੇ ਹੁਣ ਵਾਲਾ ਉਹਦੇ ਉੱਪਰ ਪਲਾਸਟਿਕ ਦਾ ਇਹ, ਇਹਦੇ ਉੱਪਰ ਨਾ ਇੰਨਾ ਲੰਬਾ ਇਹ, ਇਹਦੇ ਉੱਪਰ ਲੱਗ ਜਾਂਦੀ ਹੈ ਬਾਲ ਜੀ ਵਿੱਚੇ ਇਹਦੇ, ਜਾਂ ਚੱਲਣਾ ਇਹਨੇ ਜਾਂ ਇਹਨਾਂ ਬੰਦ ਹੋਣਾ ਮੁੜ ਹਵਾ ਲੈ ਲੈਣੀ ਇੱਥੇ ਨੂੰ, ਉਹ ਚੀਜ਼ ਆ ਇਹ।
ਹੂੰ ਆਹੋ ਹਾਂ
ਉਹ
ਹਾਂ ਠੀਕ ਹੈ, ਇਹ ਲੋਹੇ ਦੇ ਨਾਲ ਠੀਕ ਹੈ।
ਉਹ ਚਾਹੀਦਾ ਚਾਹੀਦਾ ਇਹ ਕੰਮ
ਉਹ ਇੱਥੇ ਇੱਥੇ ਤਾਂ ਮੈਂ ਲਾਉਣਾ ਨਹੀਂ, ਇੱਥੇ ਤਾਂ ਉਛਲਦਾ ਨਹੀਂ ਉਹ।
ਇੱਥੇ ਤਾਂ ਉਛਲਣਾ ਹੀ ਨਹੀਂ ਨਾ, ਇੱਥੇ ਤਾਂ ਨੱਕਾ ਏ, ਉਹ ਤਾਂ ਨੱਕਾ ਏ,
ਹਾਂ ਨੱਕਾ ਉਰੇ ਦਾ ਉੱਥੇ ਉਛਲਦਾ, ਉੱਥੇ ਬਹੁਤ ਫੱਟ ਫਰਾਟੇ ਮਾਰਦਾ।
ਤੇਰਾ ਵੱਜਣਾ ਹੀ ਆ।
ਸਾੜੇ ਉਛਲਣਾ ਫਿਰ ਵਾਲੀ ਗੱਲ ਹੈ ਨਾ, ਆ ਜਾਂਦੀ ਆ।
ਤੂੰ ਐਂ ਦੇਖ ਲੈ ਵੀ ਪ੍ਰੈਸ਼ਰ ਉਹ ਨਿਕਲਦਾ ਕਿੱਥੇ ਤਾਂ ਫੁੱਟਣਾ ਹੀ ਤਾਂ
ਹਾਂ ਸਾਹਿਬ ਜੋ ਜਾਂ ਮੋਟਰ ਚੱਲਦੀ ਆ, ਅੰਬ ਦੇ ਪੁੰਟ ਪਾਉਂਦਾ ਪਾਣੀ ਇੱਕ ਵਾਰ ਉਹ
ਟੱਪਣਾ ਹੀ ਆ ਉਹਦਾ ਪ੍ਰੈਸ਼ਰ ਥੋੜਾ ਆਉਂਦਾ।
ਫੇਰ
ਉਹ ਹਵਾ ਇੱਥੇ ਆ ਕੇ ਨਿਕਲਣੀ ਆ ਕਿਤੇ। ਪੈਪ ਪਰ ਕਿੰਨਾ ਲੋਡ ਆ?
ਕੱਲ ਨੂੰ ਚੱਲਦੇ ਦੁਪਹਿਰੇ ਨੂੰ,
ਹਾਂ ਆ ਪੈਪ ਨੇ ਆਪੇ ਤਿੰਨ ਜਗ੍ਹਾ ਤੇ ਫੁੱਟਣਾ ਏ।
ਕੱਲ ਦੁਪਹਿਰੇ ਨੂੰ ਚੱਲਦੇ ਆ, ਨਹੀਂ ਮਰੰਡੇ ਤੇ ਦੇਖ ਲੂੰਗੇ, ਉੱਥੇ ਹੈਗਾ ਬੋਰਾਂ ਦਾ ਸਮਾਨ ਉਰਲੇ ਪਾਸੇ ਬਥੇਰਾ ਮਿਲਦੇ ਮੂਹਰੇ ਹੀ,
ਆਓ ਮਰੰਡੇ ਹੀ ਦੇਖ ਲੂੰਗੇ। ਆਹੋ ਆਹੋ
ਕਾਹਤੇ ਕੱਲ ਚੀਨੀ ਮਿਲੀ,
ਪੈਪ ਲਾਈਨਾਂ ਪਈਆਂ।
ਹਾਂ
ਹੈਂ ਹਾਂ
ਚੀਨੀ ਮਿਲੀ। ਚਲੋ ਫਿਰ ਕਿਹੜਾ ਛੋਟਾ ਹਾਥੀ ਕਰ ਲਈਏ।
ਚਲੋ ਚਲੋ।
ਐਂਟੀ ਕੱਲ ਟਰੈਕਟਰ ਲੈ ਚੱਲ, ਤੇਲ ਪਾ ਦੋ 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 ਸੌ ਸੌ ਦਾ ਜਿਹੜਾ ਹੁੰਦਾ।
ਲੈ ਜਿਹੜੀ ਅੱਗ ਪੈਂਦੀ।
ਲੈ ਅੱਗ ਪੈਂਦੀ ਹੈ, ਹਾਥੀ ਮੈਂ ਏਸੀ ਲੱਗਿਆ ਵਾ ਸਾਲੇ ਮੈਂ, ਲੈ ਦੇਖ ਲੈ ਵੀ ਦੇਖ ਦੇਖ ਲੈ, ਬੀਜਣਾ ਗੰਨਾ ਗਰਮੀ ਤੇ ਡਰਦੇ, ਠੰਡ ਤੇ ਵੀ ਡਰਦੇ, ਗਰਮੀ ਤੇ ਵੀ ਡਰਦੇ ਆ, ਬੀਜਣਾ ਗੰਨਾ।
ਹਾਂ ਲੱਗਿਆ ਹੋਇਆ ਹਲਾ, ਤੈਨੂੰ ਪਤਾ ਨਹੀਂ ਹਾਥੀ ਵਾਲੇ ਏਸੀ ਵਾਲੇ ਆ ਗਏ।
ਆ ਮੇਲੇ 'ਚ ਜਾਣ ਤੇ ਡਰਦੇ ਆ।
ਹਾਂ ਦੇਖ ਲੈ।
ਨਾ ਜੀ ਨਾ, ਆਏ ਡਰਦੇ ਤਾਂ ਨਹੀਂ ਆ। ਉਹ ਆ ਗਿਆ ਡਰਾਈਵਰ।
ਉਹ ਆ ਗਿਆ, ਇਹਨੂੰ ਪਤਾ ਹੋਊਗਾ। ਬਿੰਦਰ ਬਾਈ ਆ ਆ ਬਣਾਈ ਚੀਨੀ ਇਹਦੀ ਕਿੰਨੀ ਕੁ ਮਿਲਣੀ ਆ?
ਲਓ ਵੀ ਇੱਕ ਡਰਾਈਵਰ ਤਾਰ ਲਿਆ।
ਦੂਆ ਚੜਾਤਾ।
ਹਾਂ, ਪਰ ਅੱਜ ਮੁੰਡੇ ਨੇ ਬਹੁਤ ਹਿੰਮਤ ਯਾ ਖੜਾ ਇਹ ਸਪੇਅਰ ਖੜਾ।
ਤੀਆ ਖੜਾ ਹੈ, ਤੀਆ ਖੜਾ ਹੈ, ਸਵੇਰ ਕੋਟਾ ਸਵੇਰ ਕੋਟਾ ਹੈ।
ਜੇ ਲੋੜ ਪੈ ਗਈ ਬਸ। ਤੂੰ ਐ ਦੇਖ ਲੈ, ਤਿੰਨ ਡਰਾਈਵਰਾਂ ਦੀ ਬੱਸ ਹੋ ਲੈਂਦੀ ਆ, ਟਰੈਕਟਰ ਜਵਾਬ ਨਹੀਂ ਦਿੰਦਾ ਫੇਰ ਉਹ ਝੰਨਦਾ
ਮਸ਼ੀਨਰੀ ਹੈ ਤਾਂ।
ਤਕੜ ਤੂੰ ਸਕਦਾ।
ਇਹਨੂੰ ਤੇਲ ਬਸ, ਤੇਲ ਚਾਹੀਦਾ ਇਹਨੂੰ ਬਸ।
ਯਾਰ।
ਆ
ਚ ਕੰਮ ਆਈ ਚਾਹੀਦਾ ਬਾਈ, ਦੋ ਬੰਦੇ ਦਾ ਘੱਟੋ ਘੱਟ ਚਾਚੇ ਚਾਹੀਦੇ ਬਾਈ ਟਰੈਕਟਰ ਪਰ।
ਤੇ ਮੇਰੇ ਕਹਿੰਦਾ ਭੀੜ ਆ ਫਿਰ ਲੱਭਦਾ ਹੈ ਹੋਇਆ।
ਜੇ ਕਹੀਏ ਨਾ ਆਪਾਂ, ਹੁਣ ਮੈਂ ਬਾਈ ਇਕੱਲੇ ਨੇ ਚਲਾ ਚਲਾ ਕੇ ਦੇਖਿਆ
ਆ ਡਰਾਈਵਰ ਗਿਆ ਤਾਂ ਭਾਈ ਸਵੇਰ ਦਾ ਟਾਇਰ ਪਾਉਣ, ਇਹ
ਹਾਂ।
ਜਿਹੜਾ, ਹਾਂ ਗੱਡੀ ਟਾਇਰ
ਗਿਆ ਗਿਆਰਾਂ ਵਜੇ, ਕਹਿੰਦਾ ਭੀੜੇ ਬਹੁਤ ਹੀ, ਉੱਥੇ ਜਾਣਾ, ਉੱਥੇ ਤਾਂ ਭੀੜ ਹੋਣੀ ਹੋਣੀ ਹੈ
ਹੂੰ। ਹੇਮ ਵਾਲਿਆਂ ਦੇ।
ਉਹਦੇ ਉਹਦੇ ਤਾਂ ਬਹੁਤ ਰਹਿੰਦੀ ਭੀੜ ਯਾਰ।
ਫੇਮ ਵਾਲਿਆਂ ਦੇ,
ਕੰਮ ਯਾਰ ਸਾਰਾ ਆਪਣਾ ਏਰੀਆ ਸਾਰਾ ਉੱਧਰ ਜਾਂਦਾ,
ਉੱਥੇ ਤਾਂ ਭੀੜ ਬਹੁਤ ਰਹਿੰਦੀ ਆ, ਉੱਥੇ ਸਾਜਰੇ ਜਾ ਕੇ ਲੰਬਾ ਲਾਉਣਾ ਪੈਂਦਾ
ਹੂੰ।
ਉਹ ਬੰਦੇ ਦਾ ਰੇਟ ਵੀ ਠੀਕ ਆ ਉਹਦਾ,
ਮੋਰਿੰਡਾ ਏਰੀਆ ਆਪਣਾ
ਹੈ।
ਰੇਟ ਵੀ ਠੀਕ ਆ,
ਉਹ ਘੱਟ ਵੱਧ ਜਾਂਦਾ।
ਆਹੋ ਫਿਰ
ਰਲ ਜਾਂਦਾ।
ਹਾਂ
ਆਇਆ ਕਾਲੇ ਨੇ ਯਾਰ ਮੈਨੂੰ ਕਹਿੰਦਾ ਕਹਿੰਦਾ ਰੂਟਾ ਵੀਟਰ ਲੈਣ ਜਾਣਾ। ਮੈਂ ਮੇਰੇ ਕੋਲ ਟਾਈਮ ਨਹੀਂ ਯਾਰ, ਮੈਂ ਮੇਰੇ ਕੋਲ ਟਾਈਮ ਨਹੀਂ ਹੈਗਾ।
ਆ ਮੈਨੂੰ ਵੀ ਕਹਿੰਦਾ, ਮੈਨੂੰ ਵੀ ਕਹਿੰਦਾ।
ਗਏ ਲੈਣਾ
ਹੈ, ਕੁਛ ਨਹੀਂ ਦੱਸਿਆ ਉਹਨੇ।
ਉਹ ਤਾਂ ਫੋਨ ਕਰਨਾ ਤਾਂ ਉਹਨੂੰ ਹਸਵੀਰ ਕ੍ਰਾਸ ਕਹਿਣਾ ਤਾਂ ਮੁੰਡੇ ਨੂੰ, ਹੋਰ ਕਿਆ
ਯਾਰ, ਫੜ ਲਿਆਉਂਗਾ ਮੈਂ ਕ੍ਰਾਸ ਤਾਂ। ਉਹ ਇੱਧਰ ਤਾਂ ਕ੍ਰਾਸ ਸੈੱਟ ਹੋਵੇ ਪਹਿਲਾਂ, ਹਾਂ ਤਾਂ ਕ੍ਰਾਸ ਦਾ ਫਿਰ ਮੈਂ
ਹਾਂ, ਇੱਕ ਹੁਣ ਦੇਖਿਆ ਆਏ ਬੱਸ ਹੋ ਜਾਂਦੀ ਆ।
ਕੱਦੂ ਨਹੀਂ ਕਰਨਾ,
ਉਹਦੇ ਕੱਲ ਦਾ ਕੰਮ ਐਡਵਾਂਸ ਖੜਾ ਮੇਰੇ ਕੋਲ ਸਾਰੇ।
ਆਹੋ, ਆਏ ਬੱਸ ਹੁੰਦੀ ਆ।
ਉਹਨੇ ਜਾਂਦੇ ਆਉਂਦੇ ਨੇ ਫੜਾ ਦੇਣਾ।
ਅਜੇ ਕੱਲੇ ਨੂੰ ਮੈਨੂੰ ਛੇੜੇ ਕਰਦੇ ਤੇ ਉਹ ਤੂੰ ਕਿੱਥੇ ਫਿਰੀ ਜਾਂਦਾ
ਹਲੇ ਮੈਂ ਭੈਣੀ ਜਵਾਬ ਦੇ ਕੇ ਆਇਆ ਉਹਦੇ ਦੋ ਕਿੱਲੇ ਕਰਕੇ, ਮੈਂ ਕਿਹਾ ਬਾਈ ਇਹਨਾਂ ਨੂੰ ਟਾਈਮ ਦਿੱਤਾ, ਉਹ ਨਾ ਕਰਿਓ ਉਹਨੇ ਵੀ ਕੱਲ ਨੂੰ ਆਉਂਗਾ ਤੇਰੇ ਕੋਲ ਮੈਂ।
ਆ, ਕੱਪੜੇ ਪੜਦੇ ਆ
ਹਾਂ, ਮੈਂ ਕੱਲ ਨੂੰ ਸਵੇਰੇ ਆਉਂਗਾ ਮੈਂ ਤੇਰੇ ਕੋਲ।
ਨਾ ਨਾ ਠੀਕ ਹੈ ਯਾਰ, ਬਸ ਕੰਮ ਅਗਲੇ ਦਾ ਰੂਹ ਨਾ ਕਰੋ, ਠੀਕ ਨਹੀਂ
ਨੀਚੇ ਬਾਅਦ
ਹਾਂ, ਜਿੰਨਾ ਕੁ ਵੀ ਕਰ ਚ ਘੱਟ ਕਰੋ।
ਗੱਲ। ਹਾਂ ਜੇ ਕੁਝ ਵੀ ਕੁਝ ਵੀ ਰੂਹ ਨਾ ਕੰਮ ਕਰੋ ਅਗਲੇ ਦਾ,
ਯਾਰ। ਮੇਰੀ ਗੱਲ ਸੁਣ ਹੁਣ
ਅਲਾਂਬੇ ਵਾਲਾ ਕੰਮ ਆਪਾਂ ਕਰਦੇ ਨਹੀਂ ਚਾਚਾ,
ਹਲਾਂਬੇ ਵਾਲਾ ਨਾ ਕਰੋ ਕੁਝ ਦਾ ਵੀ।
ਚਾਚੇ, ਦੇਖ ਮੇਰੀ ਗੱਲ ਸੁਣ ਲੈ, ਐਤਕੀ ਇਹ ਕਰਕੇ ਆਏ ਆ, ਗਾਹਾਂ ਵਾਲੇ ਜਿਨ੍ਹਾਂ ਨੇ ਹੋਰਾਂ ਤੇ ਕਰਾਏ ਪਏ ਆ, ਉਹ ਕੰਮ ਇਹਦੇ ਕੋਲ ਆਉਣ ਲੱਗ ਗਏ। ਦੇਖ ਲੈ, ਉਹ ਕਹਿੰਦਾ ਗਾਹਾਂ ਤੇ ਮੈਂ ਉੱਤੇ ਕਰਾਉਣਾ। ਦੇਖ ਗੱਲਾਂ ਹੁੰਦੀਆਂ ਤਾਂ ਹੀ ਆ, ਕੰਮ ਬੋਲਦਾ ਇਹ, ਕੰਮ ਬੋਲਦਾ
ਵੀ ਟਰੈਕਟਰ ਦਾ ਟਰੈਕਟਰ ਦਾ ਕੰਪਿਊਟਰ ਦਾ ਥੱਲੇ ਟਾਇਰ ਲਾਉਂਦਾ ਹੀ ਨਹੀਂ ਹੈਗਾ, ਚੱਕਿਓ ਫਿਰਦਾ ਉੱਪਰ।
ਆ
ਚੱਕੀ ਉਹ ਫਿਰਦਾ।
ਪਰ ਉਹ ਬਾਰਾਂ
ਬਿਲਕੁਲ।
ਜਾਂ ਚੀਜ਼
ਖਾਂਦਾ ਯਾਰ, ਆਪਾਂ ਕਰਦੇ ਆ।
ਹੂੰ
ਚੀਜ਼ ਲੱਤੀ ਆ ਨਾ
ਅੱਧੇ ਦਾ ਕਹਿੰਦੇ ਕਹਿੰਦੇ ਕਿਆ ਬਚਾਉਂਦਾ ਹੋਣਾ ਇਹ, ਜੇ ਨਾ ਬਚਾਉਂਦਾ ਹੁੰਦਾ ਮੈਂ ਕੱਦਾ ਘਰੇ ਖੜਾ ਦੇਣਾ ਤਾਂ ਜਾ ਕੇ
ਹੂੰ।
ਯਾਰ, ਮੈਂ ਤੈਨੂੰ ਉਦਣ ਪਹਿਲੇ ਦਿਨ ਕਿਹਾ ਗਿਆ ਬਾਈ ਅੱਧ ਬਚਦਾ ਚਾਚੇ,
ਇਹ। ਅਗਲੇ ਐ ਵੀ ਨਾ ਕਰੋ ਵੀ ਅਗਲੇ ਦੀ ਉਹ ਕਰਨਾ ਕੱਪੜੇ ਪਾੜਨੇ ਆ, ਹੈ ਕਿ ਨਹੀਂ?
ਕੱਪੜੇ ਪਾੜ ਦੋ। ਹਾਂ,
ਹੁਣ ਪਹਿਲੇ ਦਿਨ ਥੋੜੀ ਟੇਚੀ ਭਰਨੇ ਆ।
ਪਹਿਲੇ ਦਿਨ ਉਹ ਪੈ
ਕੋਈ ਵੀ ਆ ਯਾਰ, ਹੁਣ ਮੇਰੀ ਗੱਲ ਸੁਣ, ਜਿੰਨਾ ਮਰਜ਼ੀ ਖੇਤ ਖਰਾਬ ਹੋਵੇ ਡੇਢ ਘੰਟੇ 'ਚ ਪੱਧਰਾ ਹੋ ਜਾਂਦਾ।
ਹਾਂ।
ਜੇ ਮਿੱਟੀ ਚੱਕ ਕੇ ਲਿਜਾਣੀ ਹੈ ਤਾਂ ਡੇਢ ਪੌਣੇ ਦੋ ਘੰਟੇ।
ਯਾਰ ਮੈਨੂੰ ਕਹੇ ਕਰਦੇ ਤੇ ਜਾਂ ਮੈਂ ਮਾਰੇ ਕਰਦਾ, ਮੈਂ ਇੰਨਾ ਇੱਕ ਟਾਈਮ ਦੱਸੇ ਕਰਦਾ ਵੀ ਇੰਨੇ ਚ ਪੱਧਰਾ ਹੋ ਜਾਂਦਾ। ਜਿਹੜੇ ਉਰੇ ਚਲਾਉਂਦੇ ਤੇ ਬਾਈ ਕਹਿ ਦਿੰਦੇ ਉਹ ਯਾਰ ਇੰਨੇ ਤਾਂ ਸੱਟੇ ਹੁੰਦਾ ਖੇਤ, ਆਏ ਹੁੰਦਾ ਫਲਾਣਾ ਹੁੰਦਾ। ਮੈਂ ਕਿਹਾ ਬਾਈ ਆਪਣੇ ਕੋਲ ਲੋਟ ਆ ਜਾਂਦਾ, ਆਪਾਂ ਤਾਂ ਕਹਿੰਦੇ ਆ।
ਹੂੰ।
ਆ ਦੇ ਇਹਨੂੰ ਹੁਣ ਸੈੱਟ ਕਰਕੇ ਦੇ ਤੇ ਚੱਕ ਤੇ ਇੱਕ ਵਾਰ ਤੇ ਉੱਧਰ ਨੂੰ ਪੱਧਰਾ ਕਰਦਾ ਹੁਣ ਬਸ ਇਹ
ਹੁਣ
ਠੀਕ ਆ ਜੀ।
ਪਾੜ ਪੈ ਜਾਂਦੇ
ਮਾੜੀ ਮੋਟੀ ਮਿੱਟੀ ਜਾਣੀ ਬਸ ਉੱਧਰ ਨੂੰ ਕਿਤੇ।
ਲੱਗ ਗਿਆ ਗੁੱਜੇ ਲਾਉਣ ਮੁੰਡਾ।
ਇਹ ਖੂੰਜੇ ਖੂੰਜਿਆਂ ਦਾ ਨਹੀਂ ਬਾਈ ਛੱਡਦਾ,
ਹਾਂ।
ਗੁੰਜੇ ਦੀ ਕਦਰ ਨਹੀਂ ਹੈਗੀ,
ਖੂੰਜਿਆਂ ਦੀ ਸਿਫਤ ਹੈ ਇਹਦੀ। ਹਾਂ
ਇਹਨੇ ਖੂੰਜਾ ਲਾਉਣਾ ਹੀ ਲਾਉਣਾ।
ਗੁੰਜੇ ਦੀ ਕਦਰ ਨਹੀਂ,
ਦੇਖ ਲੈ, ਜਿੰਨੀਆਂ ਪਾੜਾ ਉਨੀ ਵਾਰੀ ਖੂੰਜੇ ਲਾਉਂਦਾ ਇਹ, ਖੂੰਜੇ ਨਹੀਂ ਛੱਡਦਾ ਇਹ
ਆ ਗੁੰਜੇ ਦੀ ਕਦਰ ਨਹੀਂ ਕਰਨੀ। ਹਾਂ ਨਾ ਠੀਕ ਆ, ਉਹ ਹੱਥ
ਉਹ ਢੰਗ
ਕੰਮ ਕਰ।
ਖੁੱਲ ਗਿਆ ਇਹਦਾ ਪੂਰਾ।
ਆ ਗਿਆ, ਕਹਿੰਦਾ ਹੌਲੀ ਹੌਲੀ ਤੁਰ ਤੇ, ਕਹਿੰਦਾ ਖੂੰਜਾ ਆ ਚੱਕ ਕੇ ਲਾਉਂਦਾ, ਕਹਿੰਦਾ ਮੈਂ ਬਸ ਬਸ ਆਹੀ ਕੰਮ ਹੈ।
ਹਾਂ, ਉਦੋਂ ਇਹਨੂੰ ਮੈਂ ਇਹ ਪਤਾ ਕਿਆ ਕਰਦਾ ਚਾਚੇ, ਇਹਨੇ ਆਇਓ ਜਿਹੜੀ ਸਪੀਡ ਆਇਆ ਉਹੀ ਸਪੀਡ ਪਾ ਦੇਣਾ, ਪਰ ਆਹ ਨੇ ਉੱਪਰ ਚਲੇ ਜਾਣਾ, ਮਿੱਟੀ ਉੱਤੀ ਛੱਡ ਦਿੰਦਾ ਤਾ ਉਹ।
ਹਾਂ ਹੁਣ ਲੱਗ ਗਿਆ, ਹੁਣ ਚਲਾਉਣ ਸੈੱਟ ਹੈ ਨਾ।
ਕਹਿੰਦਾ ਗੁੰਜਾ ਲੋਟ ਨਹੀਂ। ਉਹ ਹੁਣ ਤਾਂ ਯਾਰ ਅੱਖਾਂ ਮੀਚ ਕੇ ਮੈਂ ਇਹਨੂੰ ਕਿਹਾ, ਇਹਨੂੰ ਉਦੋਂ ਪਾਸ ਕਰਕੇ ਆਇਆ ਉੱਥੇ, ਮੈਂ ਕਿਹਾ ਇਹ ਪਾਸ ਆ ਬਾਈ, ਇਹਨੂੰ ਛੱਡ ਦੇ, ਆਪੇ ਕਰਿਆ ਕਰਨਾ। ਹੁਣ
ਹੁਣ ਉਦੋਂ ਇਹਦੇ ਆੜੀ
ਮੋਟਰ ਮੈਂ ਚਲਾਇਆ
ਤੈਨੂੰ ਕਰਕੇ
ਦੇ ਕਰਕੇ ਆਏ ਆ, ਛੇ ਘੰਟੇ ਲੱਗੇ ਉਹਦੇ, ਸਾਢੇ ਚਾਰ
ਸੀ ਉਧਰ ਆਟੋਮੈਟਿਕ ਖਰਾਬ। ਹੈਲੋ
ਕਿਹਦੇ
ਕਿੱਲੇ ਦੇ ਮੁੰਡੇ ਦੇ ਉਹਦੇ।
ਨਾਲੇ ਮੱਕੀ ਵਾਲੇ ਦੇ ਲੱਗੇ ਜੇ ਖੇਤ ਤੇ।
ਉਹਦੇ ਨਾਲ ਖੇਤ ਖਰਾਬ ਦੇਖ ਲਾ, ਖੇਤ ਵੀ ਖਰਾਬ ਤੇ ਜਮਾਂ ਹੀ।
ਉਹ ਚਲਾਤੀ ਮੈਂ ਦੋ ਕੁ ਕਿਹੜਾ ਭਰੇ ਦਿੱਤਾ ਹੋਣਾ ਉਹਨੇ ਉੱਪਰ ਇੱਕ ਗਿਆ ਤਾਂ ਚਾਰ ਘੰਟੇ ਮਾਂ ਪਾਣੀ ਪਾਇਆ ਇਹਨਾਂ ਦਾ ਵਿੱਚ।
ਚੱਲ ਵਧੀਆ। ਹਲੇ ਹਲੇ ਥੱਲੇ ਵਾਲਾ ਖੇਤ ਗਿੱਲਾ ਹੋਣ ਦੇ, ਪਰਸੋਂ ਨੂੰ ਜਨਰੇਟਰ ਲੈ ਕੇ ਚੱਲੂਗੇ ਉੱਥੇ।
ਤੂੰ ਹਲੇ ਕੱਲ ਦਾ ਦਿਨ ਚੱਲਦੇ, ਲਾਈਟ ਦਾ ਪਤਾ ਲੱਗ ਜੂ ਵੀ ਕਿੰਨੇ ਘੰਟੇ ਆਉਂਦੀ ਐ।
ਕੱਲ ਨੂੰ ਮੈਂ ਕਾਲੇ ਚਾਚੇ ਦੇ ਕਰਨੀ ਸੀ ਗੱਲ।
ਕੱਲ ਨੂੰ ਕੱਲ ਦੇਖ ਕਿਹੜੀ ਸ਼ਿਫਟ ਆ।
ਕੱਲ ਨੂੰ ਪਤਾ ਲੱਗਣਾ ਵੀ ਲਾਈਟ ਕਿੰਨੇ ਘੰਟੇ ਆਉਂਦੀ ਐ।
ਪਰਸੋਂ ਵੀ ਆ ਗਿਆ ਕੰਮ ਤੇਰੇ ਕੋਲ, ਤੂੰ ਟਰੈਕਟਰ ਕਾਹਤੇ ਲੈ ਗਿਆ?
ਹਲੋ ਕੱਲ ਨੂੰ ਫਿਰ ਟਰੈਕਟਰ ਸਾਡੇ ਕੋਲ ਹੋਰ ਬਥੇਰੇ ਕੱਦੂ ਵਾਲੇ।
ਆ ਦੇਖ,
ਹਾਂ
ਮੇਰੀ ਗੱਲ ਸੁਣ,
ਮੈਨੂੰ ਬਾਈ ਨੇ ਬਹੁਤ ਜ਼ੋਰ ਲਾਇਆ ਪਗਲਾ ਨੇ, ਕਹਿੰਦਾ ਟਰੈਕਟਰ ਤੂੰ ਉੱਥੇ ਤੇ ਲੈ ਜਾ। ਉਹ ਮੈਂ ਨਹੀਂ, ਮੈਂ ਹੁਣ ਤਾਂ ਛੱਡ ਗਿਆ ਫੋੜ ਤੇਰਾ।
ਹਾਂ ਮੈਂ ਤਾਂ ਛੱਡ ਕੇ ਆਂਦਾ।
ਕਹਿੰਦਾ ਖੜਾ ਹੀ ਆ ਉਹ, ਕਹਿੰਦਾ ਲੈ ਜਾ ਉੱਥੇ ਕਰ ਲੈ ਕੱਦੂ। ਮੈਂ ਨਹੀਂ, ਟਰੈਕਟਰ ਵਾਧੂ ਆਪਣੇ ਕੋਲ।
ਕੱਲ ਦਾ ਦਿਨ ਹੋਰ ਚੱਲਣ ਦੇ, ਪਰਸੋਂ ਦੇਖਦੇ ਫਿਰ ਕਿਆ ਕਹਿੰਦਾ। ਜਨਰੇਟਰ ਪਰਸੋਂ ਲਾਉਣਾ ਫਿਰ ਲਾਈਟ ਦਾ ਪਤਾ ਲੱਗ ਜੂ ਕੱਲ ਨੂੰ ਕਿੰਨੇ ਘੰਟੇ ਕਿੰਨੇ ਘੰਟੇ ਚੱਲਦੀ ਐ।
ਕੱਲ
ਕੱਲ ਪੰਦਰਾਂ।
ਹਾਂ ਪੰਦਰਾਂ ਹੋ ਗਈ,
ਨੂੰ ਪੰਦਰਾਂ ਤਰੀਕ ਤੇ ਲਾਈਟ ਆਉਣੀ ਆਪਣੇ।
ਹਾਂ
ਪੰਦਰਾਂ ਹੁਣ ਆਏ ਨਹੀਂ ਨਾ ਪਤਾ ਸ਼ਿਫਟ ਕਿਹੜੀ ਹੋਣੀ, ਖਬਰ ਸੱਜਰੀ ਐ ਨਹੀਂ।
ਪੰਦਰਾਂ ਤੇ ਆਉਣੀ ਆ।
ਪੰਦਰਾਂ ਤੇ ਕੋਈ ਗੱਲ ਨਹੀਂ, ਪੰਦਰਾਂ ਨੂੰ ਵੀ ਚੱਲਣ ਤੇ ਸੋਲਾਂ ਤਰੀਕ ਨੂੰ ਦੇਖੂਗੇ ਜਨਰੇਟਰ
ਹੂੰ
ਆਹੋ ਪਾਣੀ ਫੁੱਲ ਭਰੀ ਜਾਣਾ।
ਵਾਲਾ ਹੈ ਕਿ ਨਹੀਂ।
ਹਾਂ,
ਕਾਹਨੂੰ ਤੇਲ ਫੂਕਣਾ ਜੇ ਬਲੈਟ ਆ ਗਈ।
ਉਹ ਕਾਹਲੀ ਨਾ ਕਰੋ, ਆਰਾਮ ਨਾਲ।
ਨਹੀਂ ਰੇਲ ਤਾਂ ਖੜਾਉਣਾ ਹੀ ਪੈਣਾ ਯਾਰ, ਇੱਕ ਵਾਰੀ ਕੱਦੂ ਨਿਬੇੜ ਕੇ ਪਾਸੇ ਹੋਵੇ ਬੰਦਾ ਉੱਥੇ ਫਿਰ ਰਸਤੇ
ਜੇ ਲਾਈਟ ਨਾ ਭੱਜੀ ਤੇਰੀ ਫੇਰ ਤਾਂ ਕੱਦੂ ਆਪੇ ਨਿਬੜ ਜਾਣਾ।
ਹਾਂ,
ਉਹ ਐਡਾ ਕੂਲਾ ਵੀ ਨਹੀਂ ਭਗਵੰਤ ਮਾਨ ਵੀ ਲਾਈਟ ਨੇ ਸੂਬੀ ਆਉਂਦੀ ਹੈਗੀ।
ਪੂਰਾ ਆਇਓ ਆ ਬੱਲਮ ਬੱਲਮ ਆਏ ਦੇਖਦੇ ਹੁੰਦੇ ਤੇ ਅੱਗੇ ਖਬਰੇ ਐਤਕੀ ਵੀ ਹੋ ਜਾਵੇ, ਸਾਲਾ ਬੰਦੇ ਨਹੀਂ ਹੁੰਦਾ।
ਉਹ ਬੱਸ ਕਰੋ, ਬੱਸ ਕਰੋ।
ਐਸਾ ਨਹੀਂ ਹੁੰਦਾ ਹੈਗਾ। ਕੱਦੂ
ਉਹ ਅੱਗੇ ਅੱਗੇ
ਉਹ ਕਰ ਦੇਣਾ ਉਹਨੇ ਸਾਰਾ ਕੁਝ ਕਰ ਦੇਣਾ।
ਅੱਗੇ ਮੀਂਹ ਪਿਆ, ਮੀਂਹ ਪੈ ਗਿਆ ਤਾਂ ਅੱਗੇ।
ਉਹ ਉਹ ਗੱਲ ਵੀ ਸੁਣ ਲੈ ਹੁਣ। ਅੱਗੇ ਉਹ ਤੇਰਾਂ ਜੀਰੋ ਨੂੰ ਕਹਿੰਦਾ, ਤੁਸੀਂ ਸਾਲਾ ਕਰਿਆ ਜੀਰੋ ਹੀ ਤਿੰਨ
ਨਹੀਂ ਨਹੀਂ, ਹੁਣ ਜੇ ਲਾਈਟ ਦਊਂਗਾ ਤਾਂ ਤੇਰਾਂ ਜ਼ੀਰੋ ਹੋਣੀ ਗਾਹਾਂ ਨੂੰ,
ਹੈਲੋ
ਆ, ਹੁਣ ਹੋਈ ਹੋ ਜਾਊਗੀ ਹੁਣ।
ਤੇ ਜਿਹੜੀਆਂ ਤਿੰਨ ਆ ਉਹ ਵੀ ਨਹੀਂ ਆਉਣੀਆਂ।
ਪਿਆ।
ਜਿਹੜਾ ਤਿੰਨ ਰਹਿ ਗਏ ਉਹ ਵੀ ਗਏ ਆ ਗਏ।
ਬਸ ਘਟਦਾ ਹੀ ਜਾਂਦਾ ਸਮਾਨ ਕੰਮ ਹੁਣ ਤਾਂ।
ਲੋ ਜੀ ਵਢਾਤੀ ਮੱਕੀ,
ਸਤਿ ਸ਼੍ਰੀ ਅਕਾਲ ਜੀ।
ਇਹ ਚੋਬਰ ਲੈ ਕੇ ਜਾਊਗਾ ਬਾਈ ਮੱਕੀ ਤੋਂ।
ਹੋਰ ਲਾਈ ਜੇ ਗੇੜਾ ਕਿੰਨੀ ਕੁ ਕਹਿੰਦੇ ਹੋ ਜੂਗੀ? ਮੇਰੇ ਹਿਸਾਬ ਨਾਲ ਤਾਂ
ਇੱਕ ਗੱਡੀ ਛੱਡਣੀ ਆ ਮੈਂ ਤਾਂ, ਮੱਕੀ ਤੀਹ ਕੁਇੰਟਲ ਛੱਡ ਦੇਣੀ ਆ, ਸੱਠ ਅੱਸੀ ਨੱਬੇ ਕੁਇੰਟਲ ਹੋ ਜਾਣੀ ਆ।
ਮੈਨੂੰ ਲੱਗਦੀ ਇਹ ਜੋਸੇ ਬਾਈ ਦੇ ਵੀ ਨਾ ਦੁੱਲੇ ਵੀਰੇ ਦੇ ਵੱਢ ਕੇ ਆਏ।
ਹਾਂ ਇਹ ਨਹੀਂ ਵੱਢ ਕੇ ਉਹ ਵੱਢ ਰਹੇ ਬੰਦੇ ਉਹਦਾ, ਵੱਢ ਰਹੇ ਬੰਦੇ ਉਹਦਾ, ਇਹ ਨਹੀਂ ਪਤਾ ਕਿਹਦੇ ਆ ਉਹ, ਪਰ ਲੱਗੇ ਪਏ ਆ।
ਉਹ ਹੋਰ ਆ, ਉਹ ਉਹਦੇ ਹੀ ਆ।
ਉਹਦਾ ਦੂਈ ਆ ਮੱਕੀ ਨਾਲੇ
ਉਹ ਕਿਹਦੇ ਕੋਲ? ਪੱਪੂ ਕੋਲ ਲੈ ਜਾਣੀ ਆ, ਜਿਹਦੇ ਕੋ ਹੱਥ ਵੀਰੇ ਲੈ ਕੇ ਜਾਂਦਾ ਤਾ।
ਪੱਪੂ ਟਾਲ। ਹਾਂ ਹਾਂ
ਆਹੋ, ਉਹਦਾ ਤਾਂ ਵਧੀਆ ਯਾਰ, ਖੁੱਲੀ ਜਗ੍ਹਾ ਉੱਥੇ ਲੱਗ ਜਾਂਦਾ ਬੈਗ ਆਰਾਮ ਨਾਲ। ਇੱਕ ਬਾਜ਼ਾਰ ਚ ਚੌੜੇ ਟਾਇਰਾਂ ਕਰਕੇ ਟੋਬੇ ਵੱਜ ਜਾਂਦਾ, ਗੱਡੀਆਂ ਗੁੱਡੀਆਂ ਆ ਜਾਂਦੀਆਂ।
ਔਖਾ ਉੱਪਰ ਨੂੰ ਕੱਢ ਦੀ ਬਾਈ ਇੱਧਰ।
ਇੱਧਰ ਨੂੰ ਲਿਜਾਂਦਾ ਤਾਂ ਪਰਾਂ ਨੂੰ ਮੈਂ ਆ, ਜਾਂ ਬੈਕ ਲਾਉਂਦੇ ਉੱਥੇ ਤੇ ਗੱਡੀਆਂ ਸਾਈਡਾਂ 'ਤੇ ਖੜੀਆਂ ਹੁੰਦੀਆਂ, ਉਹਦੇ ਕਰਕੇ ਹੋ ਜਾਂਦਾ ਔਖਾ।
ਹਾਂ
ਹੋ ਜੂ ਮੈਨੂੰ ਲੱਗਦੀ ਸੱਠ ਸੁੱਠ ਦੇ ਕਰੀਬ ਆ ਤਾਂ ਜਿਹੜੀ ਵੱਢੀ
ਦੇਖੋ ਉਹਨਾਂ ਦਾ ਹੁਣ ਬਾਈ ਕੰਡਾ ਸੂਆ ਜਾ ਕੇ ਐਵੇਂ ਤੁਹਾਨੂੰ ਫਰੋਟੀਆਂ ਮਾਰਦੀ ਵੀ ਬਾਅਦ ਚ ਸੌ ਕੁਇੰਟਲ ਹੋਊ।
ਸਾਰੀ। ਨਹੀਂ, ਸਾਰੀ ਮੈਨੂੰ ਸੱਠ ਸੁੱਠ ਦੇ ਕਰੀਬ ਲੱਗਦੀ ਆ,
ਦੇਖੋ ਆ ਇਹਨੇ ਦੱਸ ਦੇਣਾ ਤੀਏ ਦੋ ਹਿੱਸੇ ਵੱਢੋ, ਇੱਕ ਰਹਿ ਗਿਆ ਮੰਨ ਲਾ।
ਕਿਉਂਕਿ ਮੈਂ ਕਹਿੰਦਾ ਹੋਰ ਥੋੜੀ ਖੜਾ ਲੈਂਦੇ।
ਜਈ ਨੀ ਲਾਉਣੀ ਹੈਗੀ, ਕੱਖ ਦੇਖ ਲੈ ਕਿਸੇ ਦਾ ਉਹਨਾਂ ਨੇ ਕਿਹਾ
ਮੇਰੇ ਪਿਆ ਹੀ ਆ ਟਾਈਮ, ਪਨੀਰੀ ਵੀ ਪਰ ਤਿਆਰ ਹੋ ਗਈ ਭਾਈ।
ਨੀਰੀ ਦੇ ਕੇ ਜੀ ਪਈ ਆ।
ਹਾਂ, ਪਨੀਰੀ ਆ ਗਈ।
ਮੈਂ ਹਜੇ ਅਟ ਕੇ ਗਿਆ, ਦੋ ਦਿਨ ਅਟ ਕੇ ਆਏ ਉਹ, ਇਹ ਪਹਿਲਾਂ ਹੀ ਆ ਗਏ।
ਚੱਲ ਕੋਈ ਨਾ, ਇੱਕ ਦੋ ਦਿਨ ਦਾ ਤਾਂ ਕੋਈ ਫਰਕ ਨਹੀਂ।
ਐ ਹੁਣ ਬਾਈ ਬੂਈ ਕਰਕੇ ਇਹਨੂੰ ਖੱਲ ਕੇ ਛੱਡ ਦੋ, ਧੁੱਪ ਧੁੱਪ ਲਵਾ ਦੋ।
ਉਹ ਤਵੀਆਂ ਮਾਰ ਕੇ ਉਹ ਕੱਖ ਸੁਕਾਉਣਾ ਪਹਿਲਾਂ ਤਾਂ ਇਹਦਾ।
ਹਾਂ, ਕੱਖ ਸੁੱਕਣਾ ਇਹ ਤਾਂ। ਆਹ ਬਹੁਤ ਮਾੜੀ ਆਦਤ ਆ ਯਾਰ, ਕੱਖ ਨਹੀਂ ਜਾਂਦਾ ਫਿਰ। ਮੇਰੇ ਦੇਖ ਲੱਗ ਅੱਗੇ ਕਿਆ ਚੱਕਰ ਆ ਉਹਦੇ, ਪਲਟਾਵੇਂ ਵੀ ਫੇਰ ਲਏ ਮੈਂ ਗੰਨੇ 'ਚ ਸਪਰੇਆਂ ਵੀ ਐਂ ਤਗੜੇ ਤਗੜੀਆਂ ਕਰ ਲਈਆਂ, ਜਿਹੜੀ ਛੱਡਦੀਆਂ ਨਹੀਂ ਕੱਖ ਨੂੰ, ਕੱਖ ਨਹੀਂ ਜਾਂਦਾ ਉਹ ਖੇਤ 'ਚੋਂ, ਪਤਾ ਨਹੀਂ ਕਿਆ ਚੱਕਰ ਹੋਇਆ ਕਿਆ ਨਹੀਂ।
ਹੂੰ ਹੂੰ ਜੀਰੀ ਭਾਵੇਂ ਹੁੰਦਾ ਕੱਖ।
ਜੀਰੀ ਤਾਂ ਲਾਈ ਹੋਣੀ ਉਹ 'ਚ, ਹੁਣ ਐਤਕੀ ਜੀਰੀ ਲਾਉਂ, ਗੰਨਾ ਤਾਂ ਹੁਣ ਜੀਰੀ ਲਾਉਣੀ ਆ ਮੈਂ ਉਹ 'ਚ।
ਜੀਰੀ ਫਿਰ ਜੀਰੀ ਤੇ ਲਾ, ਫਿਰ ਜੀਰੀ ਜੇ ਮਰਨਾ।
ਮੈਂ ਬਰਸੀਨ ਤਾਂ ਜੀ 'ਚ ਜਿਹਦੇ 'ਚ ਪਨੀਰੀ ਆ ਉਹ 'ਚ ਮੈਂ ਕਿਹਾ ਚੱਲ ਜੀਰੀ ਲਾ ਦੇਣੀ, ਬਰਸੀਨ ਵਾਲੇ 'ਚ ਚਰੀ ਬੀਜ ਦੇਣੀ।
ਜੀਰੀ ਲਾ,
ਜਿਹੜਾ ਉਹ 'ਚ ਦੋ ਵਾਰੀ ਮੈਂ ਦੇਖ ਲਾ ਬਾਜਰਾ ਬੀਜ ਲਿਆ, ਧੁੱਪ ਇਹੋ ਜਿਹੀ ਗਰਮੀ ਹੈ, ਨਾਲੇ ਰੌਣੀ ਕਰ ਕਰਕੇ ਬੀਜਿਆ ਐਨ ਪਤਲਾ ਪਤਲਾ ਲਾ ਕੇ।
ਜੀਰੀ ਲਾ, ਜੀਰੀ ਲਾ। ਹੂੰ
ਪਹਿਲਾਂ ਮੈਂ ਕਿਹਾ ਚੱਲ ਮਾੜਾ ਮੋਟਾ ਡੂੰਘਾ ਹੋਣਾ ਭਾਈ, ਤਾਂ ਨਹੀਂ ਜੰਮਿਆ। ਦੂਜੀ ਵਾਰੀ ਮੈਂ ਉੱਪਰ ਉੱਪਰ ਜਮਾ ਹੀ ਰਲਾਇਆ ਬਾਜਰਾ, ਉਹ ਵੀ ਜੰਮਿਆ ਨਹੀਂ। ਹੁਣ ਚਰੀ ਲੈ ਕੇ ਆਇਆ ਤਾਂ ਤੀਜੀ ਵਾਰੀ, ਧੁੱਪੇ ਬਹੁਤ ਆ ਯਾਰ, ਜਦ ਤੱਕ ਬਾਈ ਮੀਂਹ ਨਹੀਂ ਪੈਂਦਾ ਜਦ ਤੱਕ ਕੋਈ ਲੋੜ ਨਹੀਂ ਆਉਂਦਾ।
ਮੈਂ ਤਾਂ ਪੱਕੀ ਗੱਲ ਆ।
ਮੀਂਹ ਬਿਨਾਂ ਸਾਲਾ ਕੰਮ ਔਖਾ ਹੋਇਆ ਹੋਇਆ ਸਾਰਾ ਹੀ
ਉਹਦਾ ਪਾਣੀ ਦਾ ਗਿੱਲਾ ਹਲੇ ਵਿੱਚ ਇਹਦੇ, ਗਿੱਲਾ ਵਿੱਚ।
ਹੈ। ਆਹ ਤਾਂ ਗਿੱਲਾ ਜੇ ਨਾ ਵਧੀਆ ਪਾਣੀ ਲਾ ਕੇ ਵਢਾਈ ਆ, ਵਜਨ ਵੀ ਇਹ ਨਹੀਂ ਦੇਣਾ, ਨਹੀਂ ਤਾਂ ਇਹ ਸੁੱਕੇ ਜੇ ਤਾਂ ਜਮਾ ਹੀ ਨਹੀਂ ਹੈ। ਮਾੜਾ ਖੇਤ ਸੁੱਕਾ ਹੁੰਦਾ ਦੇਖੀ। ਹੁਣ ਹਰੀ ਤਾਂ ਪਈ ਐ ਨਾ, ਹਰਿਆਈ ਤਾਂ ਮਾਰਦੀ ਪੂਰੀ। ਇੱਕ ਹੋਰ ਆ, ਜੇ ਇਹ ਸਵੇਰੇ ਲੱਦੂਗੇ ਤਾਂ ਜਦੋਂ ਸੁੱਕ ਜਾਣੀ, ਰਾਤ ਰਾਤ ਚ ਸੁੱਕ ਜਾਣੀ ਨਾਲੇ।
ਇਹ ਤਾਂ ਵਧੀਆ ਹੋਣਾ ਵਾ, ਜਿੰਨੀ ਕੁ ਵੱਢੀ ਆਪਣੀ ਗੇਰ ਕੇ ਵਜਨ ਕਰਾ ਕੇ ਗੇਰਦੇ ਆਪਣੀ
ਹਾਂ, ਵਜਨ ਕਰਾ ਕੇ ਇੱਕ ਗੱਡੀ ਆਪਣੀ ਗੱਡੀ ਭਰ ਲੈ ਜੂਗੇ, ਚੱਲ ਜਾਣੀ ਆ।
ਗੱਡੀ ਜਿਹੜੀ ਮਰਜ਼ੀ ਭਰ ਲਓ।
ਹਾਂ, ਇਹ ਘੱਟੋ ਘੱਟ ਦੋ ਤਿੰਨ ਗੱਡੀਆਂ ਹੋ ਜਾਣੀਆਂ ਜੇ ਉਹ ਗੱਡੀਆਂ 'ਚ ਲੈ ਜਾਈਏ।
ਹਾਂ, ਤੀਹ ਉਹੀ ਅੱਸੀ ਨੱਬੇ ਮੈਂ ਲਾਇਆ ਤਾਂ, ਬਾਕੀ ਦੇਖਦੇ ਹੁਣ।
ਤੀਹ ਕੁਇੰਟਲ ਜਾਂਦਾ ਗੱਡੀ 'ਚ। ਨਹੀਂ, ਮੇਰੇ ਤਕਰੀਬਨ ਬਾਈ ਸੱਠ ਸੱਤਰ ਦੇ ਵਿੱਚ ਵਿੱਚ ਹੀ ਆ।
ਬਾਅਦ ਟਰਾਲੀ ਦੱਸ ਦੇਣਾ, ਟਰਾਲੀ ਤੇ ਐਸਟੀਮੇਟ ਹੋਣਾ ਆਪਾਂ ਨੂੰ ਕਿੰਨਾ ਰਹਿ ਗਿਆ।
ਹਾਂ,
ਉਹ ਹੈ ਛੋ ਵਿੱਚ ਛੋਟੇ ਵੀ ਵਿੱਚ ਬੜੀ ਵੀ ਆ, ਦੋਹੇ ਆਈਟਮਾਂ ਇਹ।
ਅੱਛਾ, ਮਿਕਸ ਹੀ ਚੱਲ ਆਏ ਆ ਹੁਣ ਵਿਹਲੇ ਹੀ ਖੇਤ ਪਏ ਤੇ।
ਉਹ ਕਣਕ ਦੇ ਬਾਅਦ ਵੱਢਦੀ ਸਾਰਾ ਦੂਏ ਦਿਨ ਬੀਜਦੀ ਇਹ।
ਅੱਛਾ, ਮੱਕੀ
ਕਣਕ ਵੱਢ ਕੇ ਦੂਏ ਦਿਨ ਉਹ ਕਰੀ, ਦੂਏ ਦਿਨ ਵਾਹ ਕੇ ਤੀਏ ਦਿਨ ਬੀਜੀ ਆ।
ਮੈਂ ਤਾਂ ਆਪ ਗਾਹਾਂ ਨੂੰ ਮੱਕੀ ਵਾਲਾ ਪੰਗਾ ਫੇਰ ਲੈ ਕੇ ਮੈਂ ਵੀ ਲੈਣਾ, ਦੂਆ ਲੈਣੇ ਮੈਂ ਤਾਂ। ਇੱਕ ਕਿੱਲਾ ਟਾਂਡੀ ਦਾ ਲਾਉਣਾ, ਦੋ ਕਿੱਲੇ ਦੂਈ ਮੱਕੀ ਦੇ, ਬਸ ਦੋ ਕਿੱਲੇ ਮੂੰਗੀ ਦੇ ਲਾਉਣੇ।
ਖਾਲੀ ਖੇਤ ਨਾਲੋਂ ਠੀਕ ਹੈ। ਹੂੰ ਮੈਂ ਤਾਂ ਉਹੀ ਉਰੇ ਬਰਸੀਨ ਤਾਂ ਉਰੇ
ਮੂੰਗੀ ਵਾਲਾ ਕੰਮ ਨਜ਼ਾਰਾ ਯਾਰ, ਮੂੰਗੀ ਵਾਲਾ ਨਾ ਡਰਿੱਲ ਨਾਲ ਵਜਾ ਲਵੇ ਤਾਂ ਸਭ ਤੋਂ ਵਧੀਆ।
ਹਾਂ, ਛਿੱਟਾ
ਮੈਂ ਤਾਂ ਐਤਕੀ ਤਾਂ ਛਿੱਟਾ ਦੇ ਕੇ ਊਂ ਦੇ ਕੇ ਦੇਖਿਆ ਤਾਂ ਵੀ ਕਿਆ ਕਹਿੰਦੀ ਆ।
ਮਸ਼ੀਨ ਨਾਲ ਬਜਾਵੇ, ਮਸ਼ੀਨਾਂ ਵਧੀਆ ਹੁੰਦੀ ਆ।
ਡਰਿੱਲ ਲਿਆ ਯਾਰ, ਕਣਕ ਝੁੰਡੇ 'ਚ ਖੜਿਆ ਚ ਰੌਣੀ ਕਰਤੇ ਵੱਢਦੀ ਸਾਰੇ, ਬਾ ਉੱਪਰ ਤੇ ਮਸ਼ੀਨ ਨਾਲੇ ਫੇਰਦੇ, ਤੂੜੀ ਸਫਾਈ ਹੋਣਾ ਕੁਛ ਨਹੀਂ।
ਹਾਂ, ਮੈਂ ਕੋਈ ਖੇਤ ਨਹੀਂ ਪਾਉਣਾ ਕੁਛ ਵੀ।
ਜੇ ਖੇਤ ਵਾਹ ਲਿਆ ਫੇਰ ਨਹੀਂ ਇਹ, ਫਿਰ ਕੱਖ ਬਹੁਤ ਹੁੰਦਾ, ਕੱਖ ਖਰਾਬ ਕਰਦਾ ਇਹਨੂੰ।
ਆਹੋ ਠੀਕ ਆ।
ਬਾ ਆਇਓ ਜਾਂ ਫਿਰ ਸੁੱਕੇ ਜੇ ਬੀਜ ਕੇ ਨਾਲ ਲੱਗਦੀ ਪਾਣੀ ਲਾ ਦੇ ਤਾਂ ਵੀ ਵਧੀਆ ਹੁੰਦੀ ਆ।
ਬੀਜੇ ਮਸ਼ੀਨ ਵਾਲੇ ਦਾਣਾ ਸਹੀ ਪੈਂਦਾ, ਛਿੱਟੇ ਦਾ ਹਿਸਾਬ ਤਾਂ ਨਹੀਂ ਆਉਂਦਾ ਹੈਗਾ।
ਮਸ਼ੀਨ ਨਾਲ ਸਹੀ ਆ। ਛਿੱਟੇ ਵਾਲਾ ਯਾਰ ਹੁਣ ਮੇਰੇ ਦੇਖ ਕਿਤੇ ਜ਼ਿਆਦਾ ਏ, ਕਿਤੇ ਸਿੱਧੀ ਆ, ਉਹ ਕੰਮ ਖਰਾਬ। ਐਤਕੀ ਤਾਂ ਮੈਂ ਤਜਰਬਾ ਹੀ ਦੇਖਿਆ ਤਾਂ, ਮੈਂ ਖੇਤ ਵਿਹਲਾ ਏ ਬੀਜ ਕੇ ਦੇਖਦੇ ਆ। ਹੁਣ ਫਲੀ ਪੈਣ ਲੱਗ ਗਈ, ਪਰ ਦੇਖਦੇ ਨਾਲ ਕਿੰਨੀ ਕੁ ਔਸਤ ਆਉਂਦੀ ਆ।
ਆਹੋ,
ਫਿਰ ਜੇ ਪ੍ਰੋਪਰ ਬੀਜ ਹੋਊਗੀ ਫਿਰ ਵੀ ਪਤਾ ਲੱਗ ਜਾਣਾ ਵੀ ਇੰਨੀ ਕੁ ਔਸਤ ਆਉਂਦੀ ਆ।
ਥੋੜਾ ਫਰਕ ਹੋਊਗਾ ਬਸ ਆਪਾਂ ਨੂੰ।
ਹਾਂ, ਨਾਲੇ ਆਏ ਆ ਕਿ ਜੇ ਕੱਲੀ ਫਲੀ ਤੜਾਊਂਗਾ ਤੂੰ ਇਹਨੂੰ ਇਹਨੂੰ ਵਿੱਚੇ ਵਾਹ ਦੂੰਗਾ ਤਾਂ ਤੂੰ ਐਂ ਦੇਖ ਲੈ, ਤੂੰ ਪੰਜ ਟਰਾਲੇ ਰੇਹ ਦੇ ਬਰਾਬਰ ਕਰਦੀ ਇਹ ਕੰਮ, ਇੰਨੀ ਤਕੜੀ ਚੀਜ਼ ਆ।
ਹਾਂ ਹੂੰ ਫਲੀ ਤੋੜ ਕੇ ਕੱਖ ਵੇ ਬਾਹਣਾ ਉਹ
ਉਹ ਬਾਅਦ ਦੇ ਵਿੱਚ ਪੰਜ ਟਰਾਲਿਆਂ ਦਾ ਕੰਮ ਕਰਦੇ ਘੱਟੋ ਘੱਟ ਕਿੱਲੇ ਨੂੰ।
ਰੇਹ ਦਾ।
ਮੇਰੀ ਸਲਾਹ ਆਈ ਸੀ, ਮੈਂ ਕਿਹਾ ਚੱਲ ਉਹਦੇ 'ਚ ਰੇਹ ਤਾਂ ਪਿਆ ਨਹੀਂ ਹੈਗਾ, ਪਹਿਲਾਂ ਪਾਇਆ ਤਾਂ ਜਦ ਮੈਂ ਪਹਿਲਾਂ ਦੀ ਮੇਰੇ ਕੋਲ ਠੇਕੇ 'ਤੇ, ਉਹਦੇ ਬਾਅਦ ਕਿਸੇ ਹੋਰ ਕੋਲ ਤੀ। ਮੈਨੂੰ ਆਏ ਤਾਂ ਵੀ ਚੱਲ ਇੱਕ ਵਾਰ ਦੇਖ ਲਈਏ ਵੀ ਜੇ ਤਾਂ ਲੋਟ ਆ ਗਈ ਫਿਰ ਤਾਂ ਠੀਕ ਆ, ਨਹੀਂ ਮੈਂ ਵਿੱਚੇ ਵਾਹ ਦੇਣੀ। ਪਰ ਉਹ ਲੋਟ ਆ ਗਈ ਹੈ ਨਾ, ਜੰਮੀ ਬਹੁਤ ਸੋਹਣੀ ਆ, ਉਹ ਵੀ ਦਿਖਾਵਾਂਗੇ ਬਾਕੀ ਵੀਡੀਓ 'ਚ।
ਕਰ ਦੋ ਭਾਈ ਲੋਟ,
ਹਾਂ ਉਹ ਸਿੱਧੀ ਫੰਡ ਕਰਨੀ ਉਹਨਾਂ ਨੇ ਬਾਈ, ਹੁੰਦਾ ਨਹੀਂ ਕੰਮ, ਨਹੀਂ ਖਿੱਚ ਹੁੰਦਾ ਅੱਗੇ।
ਕਰ ਦੋ ਲੋਟ। ਮੈਂ ਕਿਹਾ ਹੁਣ
ਇਹ ਤਾਂ ਧੰਨ ਜਿਗਰਾ ਬਾਈ, ਇਹ ਕਿਦੀ ਜਾਂਦੇ।
ਧੁੱਪਾਂ 'ਚ
ਗਰਮੀ ਬਹੁਤ ਆ, ਹੁਣ ਮਾੜਾ ਜਿਹਾ ਠੰਡਾ ਹੋਇਆ। ਰਾਤ ਦੇਖਿਆ ਲੋਕ ਕਿੱਕਣਾ ਚੱਲਦੀ ਤੀ,
ਹੁਣ ਬਹੁਤ ਬਾਈ
ਚਾਚੇ ਨੇ ਪਤਾ ਕਿਆ ਕਹਿੰਦੇ, ਮਜ਼ਾਕ ਮੰਨਦਾ, ਕਹਿੰਦਾ ਰਾਤ ਨੂੰ ਕਿਹੜੀ ਲੋ ਚੱਲਦੀ ਹੁੰਦੀ ਆ।
ਲੈ ਚੱਲਦੀ ਸੀ ਰਾਤ ਬਾਹਰ, ਮੈਂ ਨਿਕਲਿਆ ਬਾਹਰ,
ਮੈਂ ਕਿਹਾ ਤੁਹਾਨੂੰ ਬੜਾ ਪਤਾ, ਮੈਂ ਕਿਹਾ ਤੁਸੀਂ ਏਸੀ ਲਾ ਕੇ ਤਾਂ ਪੈ ਜੰਨੇ ਆ, ਬਾਹਰ ਪੈ ਕੇ ਦੇਖੀ। ਮੈਂ ਕਿਹਾ
ਉਹ ਮੈਂ ਹੀ ਬਾਹਰ ਪਿਆ ਤਾਂ ਬਾਈ ਗਰਮ ਹਵਾ ਚੱਲਦੀ ਸੀ ਬਹੁਤ
ਮੈਂ ਰਾਤ ਤੁਰ ਕੇ ਲੰਘ ਗਿਆ ਘੁੰਮਣ, ਮੈਂ ਦੇਖ ਲਾ ਤੂੰ ਭਿੱਜ ਕੇ ਆਇਆ ਪੂਰਾ, ਇੰਨੀ ਤੱਤੀ ਹਵਾ ਲੱਗੇ।
ਯਾਰ। ਤੂੰ ਐ ਦੇਖ ਲੈ, ਨਹੀਂ ਰਾਤ ਨੂੰ ਠੰਡਾ ਹੁੰਦਾ ਮੌਸਮ, ਰਾਤ ਨੂੰ ਚੌਂਤੀ ਪੈਂਤੀ ਟੈਂਪਰੇਚਰ ਰਾਤ ਦਾ ਵੀ ਯਾਰ।
ਹਾਂ ਠੰਡਾ ਆਠ ਛੱਤੀ ਹੋਇਆ ਪਤਾ
ਫੇਰ ਦੇਖ ਲੈ ਏਸੀ ਕਿੱਥੇ ਚੱਲਦੇ ਆ,
ਰਾਤ ਦੇਖ ਲੈ ਦੇਖ। ਨਹੀਂ ਮੈਂ ਕੂਲਰ ਬੰਦ ਕਰ ਦਿੰਦਾ ਉਹੀ ਢਾਈ ਕੁ ਵਜੇ।
ਉਹ ਕੂਲਰ ਸਾਲਾ ਗਰਮ ਹਵਾ ਮਾਰਦੇ, ਕੂਲਰ ਵੀ ਕਿਆ ਕਰਨਾ ਯਾਰ, ਅੱਗ ਮਾਰਦਾ
ਹੁਣ ਰਾਤ ਸੇਕ ਨਿਰੀ ਅੱਗ ਮਾਰੇ, ਮੈਂ ਰਾਤ ਨਾ ਫਿਰ ਚਾਦਰ ਹੀ ਗਿੱਲਾ ਕਰਕੇ ਉੱਪਰ ਲੈ ਕੇ ਪੈ ਗਿਆ ਮੂਹਰੇ।
ਬਹੁਤ ਬਾਈ, ਅੱਗ ਪੈਂਦੀ ਹੈ
ਪਰ ਮੈਂ ਕਿਹਾ ਏਸੀ ਦਾ ਯਾਰ ਹੈ ਚੱਕਰ ਆਏ ਆ ਕਿ ਉੱਕਣ ਉਹੋ ਜਿਹਾ ਹੀ ਬੰਦਾ ਹੋ ਜਾਂਦਾ ਫਿਰ, ਸਰੀਰ ਸਾਲਾ ਖਰਾਬ ਕਰਦਾ ਏ।
ਜਿੱਧਰ ਮਰਜੀ ਬਾਹਰ ਵੀ ਵਧੀਆ, ਸਾਰਾ ਵਧੀਆ ਬਾਹਰ।
ਹੁਣ ਬਾਹਰ ਸਭ ਤੋਂ ਵਧੀਆ ਨੈਚੁਰਲ ਹਵਾ ਹੈ ਨਾ, ਇੰਨਾ ਵਧੀਆ।
ਹੂੰ
ਬਾਕੀ ਇੱਕ ਸਾਡੇ ਘਰਾਂ ਤੋਂ ਹੀ ਰੌਣਕ ਲੱਗ ਜਾਂਦੀ, ਚਾਰ ਕੁ ਵਜੇ ਨੂੰ ਚਿੜੀਆਂ ਲੱਗ ਜਾਂਦੀਆਂ ਬੋਲਣ, ਨਾਲੇ ਅੱਖ ਖੁੱਲਦੀ ਆ, ਬਹੁਤ ਵਧੀਆ ਲੱਗਦਾ ਹੈ।
ਹੂੰ ਚਿੜੀਆਂ ਸਾਡੇ ਵੀ ਬਹੁਤ ਆ ਗਈਆਂ ਉੱਥੇ, ਉਹ ਆਲਣੇ ਜੇ ਪਾਏ ਵੇ ਉਹਨਾਂ ਨੇ, ਗੱਡੀ ਖੜਦੀ ਇੱਥੇ ਬਹੁਤ ਚਿੜੀਆਂ ਫਿਰਦੀਆਂ, ਆਲਣੇ ਜੇ ਪਾਏ ਵੇ ਉਹਨਾਂ ਨੇ।
ਹਾਂ ਜਿਹੜੇ ਆਲਣੇ ਉਹ ਆ,
ਹਾਂ ਆਰਟੀਫਿਸ਼ਲ ਬਣਾ ਕੇ ਘਰਦਿਆਂ ਨੂੰ ਰੱਖੇ ਤੇ ਬਣਾ ਕੇ, ਦਰਖਾਸੀਆਂ ਬਹੁਤ ਬਹੁਤ ਗਾਹ ਪਾਉਂਦੀਆਂ ਨੇ ਇੰਨੇ ਗਾਲ ਜੋ।
ਹਾਂ ਉਹਦੇ ਚ ਹਾਂ ਸਾਜਰੇ ਦੇਖੀ ਕਿੰਨਾ ਸੋਹਣਾ, ਆਵਾਜ਼ ਹੀ ਬਹੁਤ ਸੋਹਣੀ ਲੱਗਦੀ ਆ। ਮੈਂ ਰੀਲ ਵੀ ਪਾਈ ਵੀ ਸੀ ਉਦਣ।
ਬਾਕੀ ਉਹ ਲਾ ਲਾਂਗੇ ਜੀ ਆਹ ਪੂਲਰਾਂ ਚ ਨੂੰ ਪੈ ਆਉਂਦੀ ਪੈ ਆ।
ਉਹ ਦੂਈਆਂ, ਹਾਂ ਦੂਈਆਂ ਚਿੜੀਆਂ ਬੋਲਦੀਆਂ।
ਮੈਂ ਹੁਣ ਮੋਟਰਸਾਈਕਲ ਲੈ ਕੇ ਆਇਆ, ਨਹੀਂ ਉਹ ਨਹੀਂ ਹੋਇਆ ਵਿੱਚ ਉਰੇ ਆ ਕੇ ਚਾਨਣਾ ਦੇਖਿਆ ਮੈਨੂੰ।
ਹਾਂ ਚੱਲ ਬਾਕੀ ਬਈ ਵਧੀਆ ਕੰਮ ਕਾਰ ਚੱਲੀ ਜਾਂਦੇ ਆ।
ਵਧੀਆ ਬਾਈ, ਬੂਟੇ ਤਾਂ ਲਾਓ ਯਾਰ, ਬੂਟੇ ਦਰਖਤ ਲਾਓ।
ਹੈਂ ਬੂਟਾ ਵਧੀਆ ਯਾਰ ਆਪਣੇ ਆਪਾਂ ਨੂੰ ਵਧੀਆ
ਐਤਕੀ ਲਾਉਣੇ ਆਪਾਂ ਨੇ ਯਾਰ, ਘੱਟੋ ਘੱਟ ਸੌ ਦਰਖਤ ਲਾਉਣਾ ਆਪਾਂ ਸਾਰਿਆਂ ਨੇ ਮਿਲ ਕੇ ਲਾਉਣਾ।
ਲਾਈਏ।
ਇਹੀ ਜਗ੍ਹਾ ਇੱਥੇ ਆਪਾਂ ਪਾਲ ਕੇ ਬੜਾ ਕਰੀਏ, ਮੋਟਰਾਂ ਮੋਟਰਾਂ ਜਿੱਥੇ ਆਪਾਂ ਬਹਿੰਦੇ ਉੱਠਦੇ ਆ, ਆਪਣੇ ਆਪਣੇ ਘਰਾਂ
ਤੇ ਸਾਰੀਆਂ ਮੇਰੀ ਗੱਲ ਸੁਣ ਯਾਰ, ਆਪਣੀਆਂ ਮੋਟਰਾਂ ਮੋਟਰਾਂ ਪਰ ਅੱਗੇ ਸਾਰੀਆਂ ਪਰ ਘੁੰਮ ਗਏ ਆਪਾਂ, ਫਿਰ ਬਾਕੀ ਘਰਾਂ ਲਾ ਲੈਂਦੇ।
ਘਰਾਂ ਬਾੜੇ ਹੋ ਗਏ ਆਪਣੇ, ਵੀ ਸੌ ਬੂਟਾ ਲਾਉਣੇ ਲਾਉਣਾ ਜਿੱਥੇ ਆਪਾਂ ਉੱਠਦੇ ਬਹਿੰਦੇ ਜਾਂ ਜਾਂਦੇ ਆਉਂਦੇ ਆ।
ਤੇ ਸੌ ਬੂਟੇ ਦਾ ਕਰ ਲਓ। ਉਹ ਮੰਗਾ ਬਾਈ ਉਦਣ ਅਸੀਂ ਛਬੀਲ ਲਾਈ ਤੀ, ਉਦਣ ਉਹ ਵੀ ਕਹਿੰਦਾ ਤਾਂ, ਕਹਿੰਦਾ ਯਾਰ ਪਿੰਡ ਜਿੱਥੇ ਮੇਨ ਬਹਿੰਦੇ ਬੂੰਦੇ ਆ, ਕਹਿੰਦਾ ਉਹ ਜਗ੍ਹਾ ਜਿੱਥੇ ਆਪਾਂ ਨੂੰ ਲੋਟ ਲੱਗ ਰਿਹਾ, ਕਹਿੰਦਾ ਉੱਥੇ ਲਾਈਏ ਯਾਰ ਬੂਟੇ। ਉਹ ਵੀ ਕਹਿੰਦਾ ਤਾਂ, ਕਹਿੰਦਾ ਗੁਰਦੁਆਰੇ ਵੱਲੋਂ ਵੀ ਲਾ ਦਾਂਗੇ, ਬਾਕੀ ਕਹਿੰਦਾ ਜਿਹਦੀ ਸ਼ਰਧਾ ਹੋਈ ਕਹਿੰਦਾ ਉਹ ਵੀ ਆਪਣਾ ਲਾ ਸਕਦਾ, ਕਹਿੰਦਾ ਪਰ ਲਾਉਣੇ ਆਪਾਂ ਨੇ।
ਬੂਟੇ ਲਾਓ ਬਾਈ, ਲਾਉਣੇ ਬਾਈ, ਬੁਰਾ ਹਾਲ ਆ ਹੁਣ ਤਾਂ।
ਪਰ ਇੱਕ ਗੱਲ ਆ ਕਿ ਸਭ ਤੋਂ ਜ਼ਿਆਦਾ ਮਤਲਬ ਦੀ ਪਿੱਪਲ ਛੱਡਦਾ ਨਾ ਆਕਸੀਜਨ, ਹਨਾ?
ਪਿੱਪਲ ਹਾਂ
ਪਿੱਪਲ ਵਾਲੀ ਜਗ੍ਹਾ ਦੇਖਣੀ ਹੈ ਕੋਈ ਵੀ ਬਹਿਣ ਬੂਹਣ। ਆਪਣੇ ਪਿੰਡ ਯਾਰ ਉਹ ਨਹੀਂ, ਸੱਥ ਵਾਲਾ ਕੰਮ ਨਹੀਂ
ਤੇ ਪਿੱਪਲ ਜਗ੍ਹਾ ਹੀ ਲੱਗਣਾ ਪਿੱਪਲ ਇੱਕ ਤਾਂ, ਜਿੱਥੇ ਪਿੱਪਲ ਲੱਗਣਾ ਹੀ ਜਗ੍ਹਾ ਨਾ, ਦੇਖ ਕੇ ਦੇਖ ਕੇ ਲੱਗਣਾ ਜਿੱਥੇ ਆਉਂਦੇ ਜਾਂਦੇ ਸਾਰੇ ਰਹਿਣ, ਜਿੱਥੇ ਸਾਥੀ ਵੀ ਬਣੇ।
ਹੈ ਜਿੱਥੇ ਸੱਥ ਬਣ ਜਵੇ। ਹਾਂ ਸੱਥ ਬਣ ਜਵੇ, ਸੱਥ ਵਾਲੀ ਜਗ੍ਹਾ ਨਹੀਂ ਨਾ ਆਪਣੇ ਛੱਡੀ ਯਾਰ।
ਪਿੰਡ ਜਗ੍ਹਾ ਹੈ ਨਹੀਂ।
ਆਪਣੇ ਉਹ
ਜਾਂ ਫਿਰ ਮਲਕੀਸੀਆਂ ਦੇ ਬਾੜੇ ਮਾ ਸਾਈਡ ਪਰ ਨੂੰ ਲਾ ਦੋ।
ਉੱਥੇ ਫਿਰ ਇਹਨਾਂ ਮਕਾਨ ਦਾ ਔਖਾ,
ਉੱਥੇ ਇਹ ਨਹੀਂ ਪਤਾ ਕਹਿੰਦਾ ਮਕਾਨ ਦਾ ਕਿਆ ਕਰਨਾ ਕਿਵੇਂ ਕਰਨਾ, ਫਿਰ ਵੱਢ ਹੋ ਜਾਣਾ ਉਹਨੇ।
ਫੇਰ ਔਖਾ ਹੋਣਾ,
ਉਹ ਚੀਜ਼ ਇਹੋ ਜਿਹੀ ਹੈ, ਲਾਤੀ ਵੀ ਛੇੜਨੀ ਨਹੀਂ ਹੈਗੀ ਉਹ।
ਛੇੜਨੀ ਨਹੀਂ
ਉਹਦਾ ਵੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਰਹੂਗਾ।
ਰਹਿਣਾ, ਉਹਨਾਂ ਨੂੰ ਸੁੱਖ ਮਿਲਦਾ। ਪਰ ਯਾਰ ਹੁਣ ਆਉਣ ਵਾਲੀ ਪੀੜ੍ਹੀਆਂ ਨੂੰ ਕਿਆ ਅੰਦਰ ਬਾੜ ਕੇ ਤਾਂ ਰੱਖਦੇ ਸੀ।
ਚੱਲ ਆਪਾਂ ਤਾਂ ਆਪਣਾ ਕੰਮ ਕਰੀਏ।
ਹਾਂ, ਪਰ ਐ ਪਪੂਲਰ ਮੈਂ ਕਹਿੰਦਾ ਮਸੀਂ ਦੋ ਕੁ ਪਰਸੈਂਟ ਛੱਡਦਾ ਹੈ ਆਕਸੀਜਨ,
ਇਹ ਨਹੀਂ ਪਤਾ ਹੁਣ ਬਾਈ ਇੰਨੇ ਨੌਲੇਜ ਹੈ ਨਹੀਂ, ਪਰ ਛੱਡਦਾ ਤਾਂ ਹੈਗਾ ਪਰ ਘੱਟ ਛੱਡਦਾ ਬੜਾ ਰਸਤੇ ਦਾ।
ਮੈਂ ਦੇਖਿਆ ਘੱਟ ਛੱਡਦਾ। ਸਭ ਤੋਂ ਜ਼ਿਆਦਾ ਪਿੱਪਲ ਹੀ ਆ ਕਹਿੰਦੇ,
ਇੱਕ ਉਹ ਪੇ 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 ਪਿਲਕਣਾ
ਪਿਲਕਣ ਹੋ ਗਈ। ਹਾਂ, ਉਹੀ ਚੀਜ਼ ਹੋ ਜਾਂਦੀ, ਪਿੱਪਲ ਵਾਂਗੂ ਹੁੰਦੀ ਆ ਉਹ, ਉਹਦਾ ਹੀ ਨਸਲ ਚੋਂ ਹੀ ਆ ਇਹ ਵੀ।
ਪਤਾ ਨਹੀਂ ਮੈਨੂੰ ਇਹ ਬਾਪਾ ਚੱਲ ਲੈ ਲੈ ਨੌਲੇਜ ਕੋਈ ਨਾ, ਪੜ੍ਹਾਈ ਕਰ ਲੈ ਮਰਜੀ। ਨਰਸਰੀ ਜਾ ਕੇ ਪੁੱਛਿਆ ਉਹਨੇ ਭਾਈ ਕਿਹੜਾ ਦਰਖਤ ਕਿਹੜੇ ਹਿਸਾਬ ਨਾਲ ਸਹੀ ਆ, ਉਹਨੂੰ ਦੱਸ ਦਿੰਦਾ ਨਾ।
ਯਾਰ ਨਹੀਂ, ਲਾਉਣ ਨੂੰ ਜਗ੍ਹਾ ਚਾਹੀਦੀ ਆ। ਮੈਂ ਵੀ ਉੱਥੇ ਸੈਲਰ ਚ ਲਾਉਣੇ ਹੈਂ,
ਮੋਟਰ ਪਰ ਲਾਓ ਫਿਰ, ਮੋਟਰ ਪਰ ਚੱਲਣਾ ਨਹੀਂ ਨਾ। ਉਹ ਦਰਖਤ ਯਾਰ ਖੁੱਲ੍ਹਾ ਯਾਰ, ਖੁੱਲ੍ਹਾ ਏਰੀਆ,
ਜਗ੍ਹਾ ਨਹੀਂ ਯਾਰ ਆਪਣੇ ਪਿੰਡ 'ਚ ਆਹ ਘਾਟ ਰਹਿ ਗਈ ਬਸ ਇੱਕ, ਜਿਹੜਾ ਸੱਥ ਵਾਲਾ ਟਾਈਮ ਹੁੰਦਾ ਨਾ, ਸੱਥ ਵਾਲਾ ਕੰਮ
ਜਗ੍ਹਾ ਜਗ੍ਹਾ ਘੱਟ ਹੈ। ਲੇਕਿਨ ਉਹ ਟੋਬੇ ਕੋਲ ਜਗ੍ਹਾ ਪਈ ਆ, ਉੱਥੇ ਜੇ ਲਾ ਦੇਵੇ, ਕੋਈ ਆਵੇ ਨਾ ਜਾਵੇ, ਸਾਨੂੰ ਪਾਣੀ ਹੁੰਦਾ ਬੜਾ ਹੋ ਜਾਊਗਾ।
ਯਾਰ। ਹਾਂ,
ਉੱਥੇ ਵੀ ਲਾਉਣੇ ਦਰਖਤ ਆਪਾਂ ਨੇ, ਉਹ ਟੋਬੇ ਕੋਲ ਵੀ, ਉੱਥੇ ਵੀ ਵੀਹ ਤੀਹ ਦਰਖਤ ਉੱਥੇ ਲਾਉਣੇ ਆ, ਇਹੋ ਜਿਹੇ ਲਾਉਣੇ ਜਿਹੜੇ ਵਧੀਆ ਹੋਣ ਦਰਖਤ।
ਉੱਥੇ ਲਾ ਕੇ ਆਉਂਦੇ ਆ। ਹਾਂ, ਉਹਦੇ ਆਲੇ ਦੁਆਲੇ ਆਪਾਂ ਨੇ ਲਾ ਦੇਣੇ, ਉੱਥੇ ਲਾ ਦਿੰਦੇ, ਵਧੀਆ ਹੋਵੇ ਹਨਾ।
ਹਾਂ, ਜਾਂ ਫਲ ਲਾ ਦੋ ਉੱਥੇ, ਐਂ ਵੀ ਪਾਣੀ ਪਾਣੀ ਮਿਲੀ ਜਾਣਾ ਉਹਨੂੰ।
ਜਾਂ ਫਲ ਵਾਲਾ ਲਾ ਦੂੰਗੇ ਵਿੱਚ, ਅੰਬ ਉਂਬ ਲਾ ਕੇ ਆਉਂਦੇ ਆ ਨਾਲੇ।
ਅੰਬ ਵੀ ਉਹ ਟੋਬੇ ਦਾ ਪਾਣੀ ਮਿਲੀ ਜਾਣਾ ਉਹਨੂੰ।
ਹਾਂ, ਉਹਨੇ ਤੇ ਤਿਆਰ ਬਹੁਤ ਛੇਤੀ ਹੋਣਾ ਉੱਥੇ।
ਹੂੰ
ਤਾਂ ਕਰਦੇ ਆ ਕੋਈ ਪਲਾਨ ਬਣਾਉਂਦੇ ਆ।
ਚਲ ਬਾਈ ਚੱਲਦੇ ਹੁਣ ਰੋਪੜ ਨੂੰ ਕਰਾ ਕੇ ਲੋਡ, ਮਿਲਦੇ ਸਾਨੂੰ ਫਿਰ ਕੱਲ੍ਹ ਨੂੰ ਬਾਈ।
ਕਾਲ ਜੀ।